ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਲੋ ਜੀ, ਸਟਾਕ ਲੈ ਕੇ ਆਇਆ ਤੁਹਾਡੇ ਵਾਸਤੇ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਪਿਓਰ ਪਸ਼ਮੀਨੇ ਦੇ ਸੂਟ ਲੈ ਕੇ ਆਇਆ। ਤੁਹਾਨੂੰ ਪਤਾ ਹੁਣ ਵਿੰਟਰ ਸ਼ੁਰੂ ਹੋ ਗਿਆ ਜੀ, ਸਰਦੀਆਂ ਆ ਗਈਆਂ। ਸਰਦੀਆਂ ਦੇ ਵਿੱਚ ਸੋ ਹਰ ਕਸਟਮਰ ਡਿਮਾਂਡ ਰਹਿੰਦੀ ਕਿ ਸਾਨੂੰ ਵੂਲਨ ਦੇ ਸੂਟ ਚਾਹੀਦੇ ਆ ਇਹੋ ਜਿਹੇ ਕਿ ਅਸੀਂ ਡੇਲੀ ਵੇਅਰ ਬਾਹਰ ਅੰਦਰ ਜਿਵੇਂ ਮਰਜ਼ੀ ਪਾ ਸਕੀਏ, ਔਰ ਸਭ ਤੋਂ ਵੱਡੀ ਗੱਲ ਇਹ ਕਿ ਉਹਨਾਂ ਤੇ ਬੂਰ ਵਗੈਰਾ ਨਾ ਆਵੇ। ਸੋ ਇਹੋ ਜਿਹੀਆਂ ਕੁਆਲਿਟੀਆਂ ਮੈਂ ਤੁਹਾਡੇ ਲਈ ਲੈ ਕੇ ਆਇਆ, ਪ੍ਰੀਮੀਅਮ ਕੁਆਲਿਟੀਆਂ। Ramtax brand ਨਾਮ ਹੀ ਕਾਫੀ ਹੈ ਜੀ। ਸੋ ਇਹ Ramtax brand ਦੀ ਵੂਲਨ ਦੀ ਜਿਹੜੀ ਕੁਆਲਿਟੀ ਹੁੰਦੀ ਹੈ ਨਾ, ਇੰਨੀ ਕੁ ਵਧੀਆ ਹੁੰਦੀ ਹੈ ਕਿ ਜਿਹੜਾ ਸੂਟ ਪਾ ਲੈਂਦਾ, ਬਸ ਇਹਦੀ ਲਾਈਫ ਹੁੰਦੀ ਹੈ ਸੂਟ ਦੀ, ਪ੍ਰੋਪਰ ਲਾਈਫ ਹੁੰਦੀ ਹੈ। ਤੁਸੀਂ ਜਿੰਨਾ ਮਰਜ਼ੀ ਲੌਂਗ ਟਾਈਮ ਪਾ ਲਓ ਜੀ, ਮੈਂ ਕਹਿੰਦਾ ਤੁਸੀਂ ਅੱਕ ਜਾਓਗੇ, ਸੂਟ ਨਹੀਂ ਖਰਾਬ ਹੋਏਗਾ। ਸੋ ਚੈੱਕ ਕਰੋ, ਹੁਣ ਕੱਲਾ ਕੱਲਾ ਡਿਜ਼ਾਈਨ ਮੈਂ ਓਪਨ ਕਰਕੇ ਦਿਖਾਊਂਗਾ, ਇੱਕ ਵਾਰੀ ਨਿਗਾਹ ਕਰਾ ਦਿਓ ਕਿੰਨੇ ਡਿਜ਼ਾਈਨ ਲੈ ਕੇ ਆਇਆ। ਸੋ ਕਾਫੀ ਕਸਟਮਰ ਸਾਨੂੰ ਮੈਸੇਜ ਆਉਂਦੇ ਆ ਕਿ ਭਾਜੀ ਸਾਨੂੰ ਵੂਲਨ ਦਾ ਸਟਾਕ ਚਾਹੀਦਾ। ਲੋ ਜੀ, ਜਿਨ੍ਹਾਂ ਨੇ ਪ੍ਰੀਮੀਅਮ ਲੈਣੇ ਆ, ਵਧੀਆ ਕੁਆਲਿਟੀ ਦੇ ਸੂਟ ਲੈਣੇ ਆ ਕਿ ਹਾਈ ਫਾਈ ਕੁਆਲਿਟੀ ਹੋਵੇ, ਤਾਂ ਸਭ ਤੋਂ ਬੈਸਟ ਆਰਟੀਕਲ ਲੈ ਕੇ ਆਇਆ, ਇੱਕ ਤੋਂ ਇੱਕ ਲੈ ਕੇ ਆਇਆ Ramtax brand. ਜਿਹੜੇ Ramtax brand ਪਾਉਂਦੇ ਆ ਉਹਨਾਂ ਲਈ, ਉਹਨਾਂ ਨੂੰ ਪਤਾ ਹੈ ਵੀ ਕੁਆਲਿਟੀ ਕੀ ਹੁੰਦੀ ਹੈ। ਆ ਚੈੱਕ ਕਰੋ ਜੀ, ਪਹਿਲਾ ਡਿਜ਼ਾਈਨ ਮੈਂ ਓਪਨ ਕਰਨ ਲੱਗਿਆ। ਮੈਕਸਿਮਮ ਸਾਢੇ ਪੰਜ ਮੀਟਰ, ਪੌਣੇ ਛੇ ਮੀਟਰ ਕੱਪੜਾ ਕੱਪੜਾ ਜੀ ਇਕੱਲਾ ਸੂਟ ਦਾ। ਸੋ ਸ਼ਰਟ ਆ ਰਹੀ ਹੈ ਪ੍ਰੋਪਰ ਲੈਂਥ ਦੇ ਨਾਲ, ਆ ਰਹੀ ਹੈ ਸ਼ਰਟ ਡਿਜੀਟਲ ਪ੍ਰਿੰਟ ਦੀ, ਸਾਰਾ ਲੈਸ ਵਰਕ ਦਾ ਕੰਮ। ਅੱਛਾ, ਇੱਕ ਗੱਲ ਹੋਰ ਕਹਿ ਰਿਹਾ, ਇਸ ਤੇ ਬੂਰ ਨਹੀਂ ਆਂਦਾ, ਬੂਰ ਦੀ ਫੁੱਲ ਆਫ ਗਾਰੰਟੀ ਹੈ ਜੀ। ਇਸ ਆਰਟੀਕਲ, ਸਾਰੇ ਆਰਟੀਕਲ ਦੀ ਗਾਰੰਟੀ ਹੁੰਦੀ ਹੈ ਕਿਉਂਕਿ Ramtax ਹੈ, Ramtax ਤੇ ਜ਼ੀਰੋ ਪਰਸੈਂਟ ਕੰਪਲੇਂਟ ਆਉਂਦੀ ਹੈ। ਸੋ ਬੂਰ ਦੀ ਤਾਂ ਨਾਮੋ ਨਿਸ਼ਾਨ ਹੀ ਨਹੀਂ ਹੈਗਾ ਇਸ ਚੀਜ਼ ਦਾ। ਆ ਚੈੱਕ ਕਰੋ, ਆ ਆ ਰਹੀ ਹੈ ਬਾਟਮ ਸਲਵਾਰ ਵਰਕ ਨਾਲ। ਮੈਂ ਪਹਿਲਾ ਆਰਟੀਕਲ ਓਪਨ ਕਰਕੇ ਦਿਖਾ ਰਿਹਾ ਤੁਹਾਨੂੰ, ਬੜਾ ਲਾਜਵਾਬ ਆਰਟੀਕਲ ਹੈ। ਨਾਲ ਇਸ ਦੇ ਚਨੂਨ ਦਾ ਦੁਪੱਟਾ। ਹੁਣ ਤੁਸੀਂ ਕਿਤੇ ਬਾਹਰ ਅੰਦਰ ਜਾਣਾ ਹੈ ਜਾਂ ਕਿਤੇ ਛੋਟੇ-ਮੋਟੇ ਫੰਕਸ਼ਨ 'ਚ ਵੀ ਵੇਅਰ ਕਰਨਾ ਹੈ ਤਾਂ ਤੁਸੀਂ ਕਰ ਸਕਦੇ ਹੋ, ਚੀਜ਼ ਇਹੋ ਜਿਹੀ ਹੈ। ਸੋ ਇਹਦੇ ਵਿੱਚ ਅਸੀਂ ਰੰਗ ਲੈ ਕੇ ਆਏ ਤੁਹਾਡੇ ਲਈ ਪ੍ਰੋਪਰ ਚਾਰ। ਸੋ ਇਸ ਦਾ ਪ੍ਰਾਈਸ ਮੈਂ ਦੱਸ ਕੇ ਜਾਵਾਂਗਾ। Ramtax brand ਲੋਗੋ ਲੱਗਿਆ ਹੋਇਆ ਜੀ, ਗਜ ਗਜ ਤੇ ਮੋਹਰ ਹੈ ਇਹਦੀ Ramtax brand ਦੀ, ਚੈੱਕ ਕਰਾ ਦਿਓ। ਸੋ Ramtax brand ਨਾਮ ਹੀ ਕਾਫੀ ਹੈ ਜੀ। ਸੋ special pure pashmina, premium quality pure pashmina, special woollen ਦੇ ਸੂਟ ਆ ਜੀ ਇਹ। ਆ ਚੈੱਕ ਕਰੋ, ਸ਼ੇਡ ਚੈੱਕ ਕਰੋ ਕਿੰਨਾ ਲਾਜਵਾਬ ਹੈ। ਇੱਕ ਆ ਰਿਹਾ ਪਰਪਲ ਸ਼ੇਡ, ਕਿੰਨਾ ਸ਼ਾਨਦਾਰ ਸ਼ੇਡ ਹੈ ਜੀ। ਸੋ ਇੱਕ ਆ ਰਿਹਾ ਜੀ ਪਰਪਲ ਦੀ ਬਾਟਮ ਤੇ ਕੰਮ ਦਿਖਾ ਦਿਓ, ਕਿੰਨਾ ਪਿਆਰਾ ਕੰਮ ਹੈ। ਸੋ ਇੱਕ ਆ ਰਿਹਾ ਜੀ ਬਲੂ ਸ਼ੇਡ, ਕਿੰਨਾ ਪਿਆਰਾ। ਉਹ ਦਿਖਾ ਦਿਓ, ਉਹ ਪਈ ਆ ਫੋਟੋ, ਉਹ ਪਈ ਆ। ਆ ਮਾਡਲ ਦੇ ਪੀਸ ਪਾਇਆ, ਚੈੱਕ ਕਰੋ ਕਿੰਨਾ ਲਾਜਵਾਬ ਹੈ ਜੀ। ਸੋ ਇੱਕ ਆ ਰਿਹਾ ਜੀ ਬਲੂ ਸ਼ੇਡ, ਆ ਕਿੰਨਾ ਪਿਆਰਾ ਕਲਰ ਹੈ। ਸੋ ਇੱਕ ਆ ਰਿਹਾ ਜੀ ਮਸਟਰਡ ਸ਼ੇਡ। ਸੋ ਸਭ ਦੇ ਪ੍ਰਾਈਸ ਮੈਂ ਦੱਸ ਕੇ ਜਾਊਂਗਾ ਜੀ। ਦੇਖੋ, ਜਿਨ੍ਹਾਂ ਨੇ ਪ੍ਰੀਮੀਅਮ ਕੁਆਲਿਟੀਆਂ ਲੈਣੀਆਂ ਨੇ ਨਾ Ramtax brand ਦੀਆਂ, ਤਾਂ ਉਹਨਾਂ ਵਾਸਤੇ one of the best article ਲੈ ਕੇ ਆਇਆ, ਦੁਪੱਟੇ ਡਿਜ਼ਾਈਨਰ ਨਾਲ, ਨਾਲੇ ਸਲਵਾਰ ਤੇ ਕਢਾਈ, pure pashmina, ਬੂਰ ਦੀ ਫੁੱਲ ਆਫ ਗਾਰੰਟੀ ਹੈ ਇਸ ਦੀ। ਸੋ ਬੂਰ ਨਹੀਂ ਇਸ ਤੇ ਆਉਂਦਾ ਜੀ, ਕੁਆਲਿਟੀ ਜਿਵੇਂ ਮਰਜ਼ੀ ਹੰਡਾ ਲਿਓ। ਸੋ ਇਸ ਦਾ ਪ੍ਰਾਈਸ ਆ ਰਿਹਾ ਜੀ ਅਠਾਈ ਸੌ ਰੁਪਏ, ਅਠਾਈ ਸੌ, Ramtax brand, ਅਠਾਈ ਸੌ ਰੁਪਏ ਦਾ ਪ੍ਰਾਈਸ ਹੈ ਇਹ ਵਾਲੇ ਸੈੱਟ ਸੈੱਟ ਦਾ। ਸੋ ਕੋਈ ਵੀ ਕਲਰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਲਿਓ, ਸਭ ਨੂੰ ਬੇਨਤੀ ਹੈ। ਸੋ ਡਿਜ਼ਾਈਨ ਇੱਕ ਤੋਂ ਇੱਕ ਲੈ ਕੇ ਆਇਆ ਤੁਹਾਡੇ ਵਾਸਤੇ, ਇੱਕ ਤੋਂ ਇੱਕ। ਸੋ ਨੈਕਸਟ ਸੈੱਟ ਦਿਖਾਣਾ ਤੁਹਾਨੂੰ ਬੜਾ ਸ਼ਾਨਦਾਰ। ਕਿੰਨੇ ਦਾ ਆਪਣਾ?
ਸੋ ਨੈਕਸਟ ਸੈੱਟ ਆਇਆ ਜੀ ਬੜਾ ਸ਼ਾਨਦਾਰ ਆਹ ਵਾਲਾ। ਮੈਂ ਸਾਰੇ ਕਲਰ ਚਾਰਟ ਖੋਲ ਕੇ ਦਿਖਾਵਾਂਗਾ ਤੁਹਾਨੂੰ, ਲਾਈਟ ਡਾਰਕ ਸਾਰੇ ਦਿਖਾਊਂਗਾ। ਇੱਕ ਆਹ ਡਿਜ਼ਾਈਨ ਬੜਾ ਸੋਹਣਾ ਆ, ਦੇਖੋ। ਆ ਆ ਰਹੀ ਹੈ ਜੀ ਸ਼ਰਟ। ਸ਼ਰਟ ਤੇ ਆ ਰਿਹਾ ਸਾਰਾ ਪੈਚ ਵਰਕ ਦਾ ਕੰਮ, ਨੋਟਸ ਦਾ ਕੰਮ ਆ ਰਿਹਾ। ਘੇਰਾ ਇਸ ਦਾ pure pashmina Ramtax brand ਦੀ ਆ, ਲੋਗੋ ਲੱਗਿਆ Ramtax brand ਦਾ। Premium quality all over suit ਹੈ। ਇਸ ਦਾ ਪ੍ਰਾਈਸ ਵੀ ਤੁਹਾਨੂੰ ਦੱਸ ਕੇ ਜਾਊਂਗਾ ਜੀ। ਸੋ ਪ੍ਰਾਈਸ ਦੇ ਅਕੋਰਡਿੰਗ ਆਰਟੀਕਲ ਬਹੁਤ ਸੋਹਣਾ। ਦੋ ਸ਼ੇਡ ਰੈਡੀ ਕਰਵਾਏ ਆ, ਦੋ ਸ਼ੇਡ ਆਏ ਆ ਇਸ ਦੇ ਵਿੱਚ, ਇੱਕ ਲਵੈਂਡਰ, ਇੱਕ ਪਿਸਤਾ ਗ੍ਰੀਨ। ਇਹ ਕਲਰ ਐਦਾਂ ਦੇ ਆ ਜਿਹੜਾ ਮਰਜ਼ੀ ਵੇਅਰ ਕਰ ਸਕਦਾ। ਨਾਲ ਚਨੂਨ ਦਾ ਦੁਪੱਟਾ ਜੀ ਇਹਦੇ। ਦੁਪੱਟਾ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਸੋ ਆ ਚਨੂਨ ਦਾ ਦੁਪੱਟਾ। ਸੋ ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ ਚੌਵੀ ਸੌ ਪੰਜਾਹ ਰੁਪਏ। ਸਕਰੀਨਸ਼ਾਟ ਲੈ ਲਿਓ ਜਿਹੜਾ ਚਾਹੀਦਾ ਹੋਇਆ। ਚੌਵੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸੋ ਸਭ ਨੂੰ ਬੇਨਤੀ ਕਿ ਕੈਲਕੂਲੇਟਰ ਦਾ ਸਕਰੀਨਸ਼ਾਟ ਨਾਲ ਲੈਣਾ ਤੁਸੀਂ। ਅਗਰ ਤੁਸੀਂ ਆਰਡਰ ਕਰਨਾ ਹੈ, ਕੈਲਕੂਲੇਟਰ ਦਾ ਸਕਰੀਨਸ਼ਾਟ ਨਾਲ ਲੈਣਾ। ਇੱਕ ਆਰਟੀਕਲ ਲੈ ਕੇ ਆਇਆ ਬੜਾ ਸ਼ਾਨਦਾਰ ਆਹ ਵਾਲਾ ਆਰਟੀਕਲ। ਚੈੱਕ ਕਰੋ, ਕਲਰ ਦੇਖੋ, ਡਿਜ਼ਾਈਨਿੰਗ ਦੇਖੋ। ਮੈਂ ਕਹਿੰਦਾ ਜਿਹੜਾ Ramtax brand ਪਾਉਣ ਲੱਗ ਗਿਆ ਨਾ ਵੂਲਨ ਦੇ ਸੂਟ, ਉਹ ਹੋਰ ਕੁਆਲਿਟੀ ਨਹੀਂ ਪਾਉਂਦਾ। ਸੋ ਆ ਚੈੱਕ ਕਰੋ, ਇਹੋ ਜੀ ਕੁਆਲਿਟੀਆਂ ਨੇ ਇਹਦੀਆਂ। ਸੋ ਆ ਚੈੱਕ ਕਰੋ, ਡਿਜੀਟਲ ਪ੍ਰਿੰਟ, ਬਾਰਡਰ ਤੇ ਆ ਰਿਹਾ ਵਰਕ। ਸੋ ਬੜੀ ਪਿਆਰੀ ਆਈਟਮ ਹੈ। ਆ ਬਾਟਮ ਆ ਰਹੀ ਹੈ ਇਸ ਦੇ ਨਾਲ। ਆ ਬਾਟਮ ਤੇ ਹਲਕਾ ਹਲਕਾ ਪ੍ਰਿੰਟ ਬਣਿਆ, ਸੈਲਫ ਪ੍ਰਿੰਟ। ਸੋ ਬੜੀ ਪਿਆਰੀ ਆਈਟਮ ਹੈ, Ramtax brand. ਨਾਲ ਆ ਰਿਹਾ ਜੀ ਇਸਦੇ ਇਸ ਦਾ ਦੁਪੱਟਾ ਜਿਹੜਾ ਆ ਰਿਹਾ ਫੁੱਲ ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ ਆ ਰਿਹਾ ਜੀ। ਸੋ ਇਹ ਦੁਪੱਟੇ ਨਾਲ ਆਈਟਮਾਂ ਆਈਆਂ ਨੇ ਬਹੁਤ ਸੋਹਣੀਆਂ ਸੋਹਣੀਆਂ। ਇਸ ਦਾ ਪ੍ਰਾਈਸ ਜਿਹੜਾ ਆਏਗਾ, ਪ੍ਰਾਈਸ ਵੀ ਠੀਕ ਹੈ, ਨਾਰਮਲ ਰੇਂਜ ਦੇ ਵਿੱਚ ਆਈਟਮ ਹੈ Ramtax brand ਦੀ pure pashmina. ਇਹਦੇ ਸ਼ੇਡ ਚੈੱਕ ਕਰੋ, ਇੱਕ ਆ ਰਿਹਾ ਮਸਟਰਡ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰਨਾ, ਸਕਰੀਨਸ਼ਾਟ ਉਹਦਾ ਭੇਜਿਓ। ਇੱਕ ਆ ਰਿਹਾ ਪਰਪਲ ਸ਼ੇਡ ਤੇ ਇੱਕ ਆ ਰਿਹਾ ਨਵਾਂ ਜਿਹਾ ਪੀਚ ਜਿਹਾ ਕਲਰ, ਨਵਾਂ ਜਿਹਾ ਸ਼ੇਡ ਹੈ ਵੀ, ਬਰਾਊਨ ਪੀਚ ਜਿਹਾ ਕਲਰ। ਚਾਰ ਰੰਗ ਨੇ ਜੀ, ਚਾਰੇ ਰੰਗ ਸੋਹਣੇ ਨੇ। ਇਸ ਦਾ ਪ੍ਰਾਈਸ ਜਿਹੜਾ ਪਏਗਾ ਤੁਹਾਨੂੰ ਬਿਲਕੁਲ ਰੀਜ਼ਨੇਬਲ ਪ੍ਰਾਈਸ, ਦੋ ਹਜ਼ਾਰ ਰੁਪਿਆ, ਦੋ ਹਜ਼ਾਰ ਰੁਪਏ ਰੇਟ ਰਹੇਗਾ ਇਸ ਦਾ। ਸੋ ਕੋਈ ਵੀ ਚਾਹੀਦਾ ਕਲਰ, ਸਕਰੀਨਸ਼ਾਟ ਲੈ ਲਿਓ। ਸਭ ਤੋਂ ਬੈਸਟ ਆਰਟੀਕਲ ਲੈ ਕੇ ਆਇਆ ਜੀ, one of the best article. ਲੋ ਜੀ, ਨੈਕਸਟ ਸੈੱਟ ਦਿਖਾਣਾ ਤੁਹਾਨੂੰ ਬੜਾ ਸ਼ਾਨਦਾਰ। ਲੋ ਜੀ, ਇੱਕ ਨਾ ਆ ਪੀਸ ਆਏ ਆ ਕੈਟਲੌਗ ਦੇ, ਇਹ ਕੈਟਲੌਗ ਦੇ ਪੀਸ ਆਏ ਆ। ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਲਾਜਵਾਬ ਹੈ ਜੀ। ਸੋ ਐਦਾਂ ਦੀ ਡਿਜ਼ਾਈਨਿੰਗ ਜਲਦੀ ਜਲਦੀ ਪ੍ਰਿੰਟਿੰਗ ਨਹੀਂ ਮਿਲਦੀ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਸੋ ਆਹ ਆ ਰਹੀ ਹੈ ਸ਼ਰਟ, ਸਾਰਾ ਲੈਸ ਵਰਕ ਦਾ ਕੰਮ, pure pashmina ਦੀ Ramtax brand ਦੀ ਪਲੇਨ ਬਾਟਮ ਹੈ, ਨਾਲ pure pashmina ਦਾ ਪਿਓਰ ਵੂਲ ਦਾ ਦੁਪੱਟਾ ਜੀ। ਇਹ ਪਿਓਰ ਪ੍ਰੀਮੀਅਮ ਕੁਆਲਿਟੀ ਦਾ pure pashmina ਦਾ ਦੁਪੱਟਾ। ਇਹ ਪਸ਼ਮੀਨੇ ਦਾ ਦੁਪੱਟਾ ਦੁਪੱਟੇ ਵਰਗਾ ਹੁੰਦਾ, ਬਟ ਗਰਮ ਹੁੰਦਾ ਇਹ। ਸੋ ਬਹੁਤ ਵਧੀਆ ਕੁਆਲਿਟੀ ਹੈ। ਸੋ ਇਸ ਦੇ ਵਿੱਚ ਸ਼ੇਡ ਆਏ ਆ ਬੜੇ ਪਿਆਰੇ। ਇੱਕ ਸ਼ੇਡ ਮਿਲੂਗਾ ਤੁਹਾਨੂੰ ਇਸ ਦੇ ਵਿੱਚ ਸੇਮ ਦੇ ਵਿੱਚ ਆਹ ਵਾਲਾ। ਇਹ ਕੈਟਲੌਗ ਦੇ ਪੀਸ ਆ, ਛੇ ਤੋਂ ਸੱਤ ਪੀਸ ਆਏ ਆ। ਡਿਜ਼ਾਈਨ ਇੱਕ ਇੱਕ ਡਿਜ਼ਾਈਨ ਹੈ, ਦੋ ਦੋ ਰੰਗ ਨੇ, ਸੱਤ ਅੱਠ ਡਿਜ਼ਾਈਨ ਲੈ ਕੇ ਆਇਆ। ਆ ਚੈੱਕ ਕਰੋ ਕਿੰਨਾ ਪਿਆਰਾ ਸ਼ੇਡ ਹੈ। ਸੋ ਦੋ ਸ਼ੇਡ ਇਹਦੇ ਵਿੱਚ ਆ ਗਏ ਜੀ। ਪਲੇਨ ਦੁਪੱਟਾ ਆਏਗਾ। ਮਾਡਲ ਦੇ ਪੀਸ ਪਾਇਆ, ਚੈੱਕ ਕਰਾ ਦਿਓ ਇੱਕ ਵਾਰੀ, ਥੋੜਾ ਜਿਹਾ ਲੁੱਕ ਵਾਈਜ਼ ਪਤਾ ਲੱਗ ਜਾਏਗਾ ਕਿੱਦਾਂ ਲੱਗਦਾ। ਸੋ ਆ ਦੇਖੋ ਪੀਸ ਪਾਇਆ ਹੋਇਆ। ਸੋ ਬੜਾ ਪਿਆਰਾ ਕਲਰ ਹੈ, ਰਸਟ ਔਰੇਂਜ ਸ਼ੇਡ ਆ ਗਿਆ ਤੇ ਇੱਕ ਆ ਗਿਆ ਮਸਟਰਡ। ਇਸ ਦਾ ਤੁਹਾਨੂੰ ਪ੍ਰਾਈਸ ਜਿਹੜਾ ਪੈਣਾ ਜੀ, ਇਸ ਦਾ ਪ੍ਰਾਈਸ ਜਿਹੜਾ ਪੈਣਾ ਤੇਈ ਸੌ ਪੰਜਾਹ ਰੁਪਏ, ਤੇਈ ਸੌ ਪੰਜਾਹ, Ramtax brand, premium quality, ਤੇਈ ਸੌ ਪੰਜਾਹ ਰੁਪਏ।
ਸੋ ਇੱਕ ਡਿਜ਼ਾਈਨ ਆਇਆ ਜੀ ਆਹ ਵਾਲਾ, ਇਹਦੇ ਵਿੱਚ ਹੀ ਆਹ ਚੀਜ਼ ਚੈੱਕ ਕਰੋ, ਕਿੰਨੀ ਸ਼ਾਨਦਾਰ ਹੈ। ਡਿਜੀਟਲ ਪ੍ਰਿੰਟਿੰਗ, ਕਲਰ ਦੇਖੋ, ਇਹ ਆ ਰਿਹਾ ਜੀ ਮੂੰਗੀਆ ਸ਼ੇਡ, ਬੋਟਲ ਗ੍ਰੀਨ ਕਲਰ, ਮੂੰਗੀਆ ਕਲਰ। ਸੋ ਡਿਜੀਟਲ ਪ੍ਰਿੰਟ, ਸਾਰਾ ਲੈਸ ਵਰਕ ਦਾ ਕੰਮ, premium quality, Ramtax brand, pure pashmina ਦੀ ਬਾਟਮ ਤੇ ਨਾਲ ਆ ਰਿਹਾ ਇਸ ਦੇ ਵੀ ਪਲੇਨ ਪਸ਼ਮੀਨਾ ਦਾ ਦੁਪੱਟਾ। ਮਾਡਲ ਦੇ ਪੀਸ ਪਾ ਚੈੱਕ ਕਰਾਓ ਜੀ, ਕਿੰਨਾ ਸ਼ਾਨਦਾਰ ਲੱਗ ਰਿਹਾ। ਸੋ ਪੀਸ ਇੱਕ ਤੋਂ ਇੱਕ ਆਇਆ, ਮੈਂ ਕਹਿੰਦਾ ਮਨ ਖੁਸ਼ ਹੋ ਜਾਏਗਾ ਸੂਟ ਪਾ ਕੇ। ਇਹੋ ਜਿਹੀ ਆਈਟਮਾਂ ਨੇ, ਜਿਹੜਾ Ramtax brand ਦੇ ਸੂਟ ਲੈ ਗਿਆ ਇਹ ਬਸ ਸਭ ਤੋਂ ਸਿਰੇ ਸਿਰਾ ਕੁਆਲਿਟੀਆਂ ਨੇ, ਟੌਪ ਦੀਆਂ ਕੁਆਲਿਟੀ। ਸੋ ਸ਼ੇਡ ਚੈੱਕ ਕਰੋ, ਸੈਕਿੰਡ ਸ਼ੇਡ ਆ ਰਿਹਾ ਜੀ ਇਸ ਦਾ ਨੇਵੀ ਬਲੂ। ਦੋ ਸ਼ੇਡ ਨੇ, ਦੋ ਸ਼ੇਡ ਨੇ, ਇੱਕ ਆ ਗਿਆ ਨੇਵੀ ਬਲੂ ਤੇ ਇੱਕ ਆ ਗਿਆ ਜੀ ਮੂੰਗੀਆ ਸ਼ੇਡ। ਸੋ ਪ੍ਰਾਈਸ ਇਸ ਦਾ ਸੇਮ ਹੀ ਆ ਰਿਹਾ, ਤੇਈ ਸੌ ਪੰਜਾਹ ਰੁਪਏ। ਸਕਰੀਨਸ਼ਾਟ ਲੈ ਲਓ ਜਿਹੜਾ ਕਲਰ ਚਾਹੀਦਾ ਹੋਇਆ, ਤੇਈ ਸੌ ਪੰਜਾਹ ਰੁਪਏ। ਸੋ ਇੱਕ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ, ਸੋਲੋ ਪੀਸ ਆਏਗਾ ਆਹ ਵਾਲਾ। ਇਹਦੀ ਡਿਜ਼ਾਈਨਿੰਗ ਬੜੀ ਸ਼ਾਨਦਾਰ ਬਣੀ ਹੋਈ ਹੈ। ਮਹਿਰੂਨ ਕਲਰ ਹੈ ਇਹ, ਬੜਾ ਪਿਆਰਾ ਕਲਰ ਹੈ, ਪ੍ਰੋਪਰ ਮਹਿਰੂਨ ਟਾਈਪ ਕਲਰ ਹੈ। ਕਲਰ ਦੇਖੋ, ਪ੍ਰਿੰਟਿੰਗ ਦੇਖੋ, ਡਿਜ਼ਾਈਨਿੰਗ ਦੇਖੋ, ਕਿੰਨੀ ਸ਼ਾਨਦਾਰ ਹੈ। ਸੋ ਨੈਕ ਤੇ ਡਿਜ਼ਾਈਨਿੰਗ ਦਿਖਾਓ, ਫਿਨਟੈਕਸ ਹੋਇਆ ਨੈਕ ਤੇ, ਲਾਜਵਾਬ। ਸਾਰਾ ਬਟਨ ਵਰਕ ਦਾ ਕੰਮ ਹੈ, ਲੈਸ ਵਰਕ ਦਾ ਕੰਮ ਹੈ। ਬਿਊਟੀਫੁਲ ਆਰਟੀਕਲ ਹੈ, Ramtax brand, premium quality, ਬੂਰ ਦੀ ਫੁੱਲ ਆਫ ਗਾਰੰਟੀ, ਬੂਰ ਨਹੀਂ ਆਂਦਾ ਇਸ ਤੇ। ਲੋ ਜੀ, ਨਾਲ ਆ ਰਿਹਾ ਪਿਓਰ ਪਸ਼ਮੀਨੇ ਦਾ ਦੁਪੱਟਾ। ਆ ਦੇਖੋ, ਮਾਡਲ ਦੇ ਪੀਸ ਪਾ ਚੈੱਕ ਕਰਾਓ ਜੀ, ਕਿੰਨਾ ਸੋਹਣਾ ਲੱਗ ਰਿਹਾ। ਸੋ ਟੌਪ ਦੀ ਕੁਆਲਿਟੀ ਆ ਆ ਰਿਹਾ ਪਿਓਰ ਪਸ਼ਮੀਨੇ ਦਾ ਦੁਪੱਟਾ ਜੀ, ਵਾਓ। ਸੋ ਪ੍ਰਾਈਸ ਇਸ ਦਾ ਆ ਰਿਹਾ ਜੀ ਸੇਮ ਪ੍ਰਾਈਸ ਤੇਈ ਸੌ ਪੰਜਾਹ ਰੁਪਏ। ਸਕਰੀਨਸ਼ਾਟ ਲੈ ਲਿਓ ਜੀ। ਸੋ ਇੱਕ ਡਿਜ਼ਾਈਨ ਆਇਆ ਜੀ Ramtax ਦਾ, ਕੈਟਾਲੌਗ ਦਾ ਹੀ ਪੀਸ ਹੈ, ਇਹੀ ਕੈਟਾਲੌਗ ਦਾ ਪੀਸ ਹੈ ਜੀ। ਇਹਦਾ ਡਿਜ਼ਾਈਨ ਡਿਫਰੈਂਟ ਹੈ, ਸੌਰੀ, ਇਹ ਅਲੱਗ ਹੈ, ਇਹ ਉਹਦੇ ਨਾਲ ਦਾ ਹਨਾ। ਹਾਂ, ਆ ਲਓ, ਇੱਕ ਡਿਜ਼ਾਈਨ ਲੈ, ਇੱਕ ਸੈੱਟ ਲੈ ਕੇ ਆਇਆ, ਇਹਦੇ ਵਿੱਚ ਚਾਰ ਰੰਗ ਮਿਲਣਗੇ। ਜਿਹੜੇ ਜਿਹੜੇ ਮਤਲਬ ਕਿ ਹੈਲਦੀ ਹੁੰਦੇ ਆ, ਜਿਨ੍ਹਾਂ ਦਾ ਸੂਟ ਬਣਦਾ ਨਹੀਂ ਪੰਜ ਮੀਟਰ ਦੇ ਵਿੱਚ, ਕੱਪੜਾ ਜ਼ਿਆਦਾ ਲੱਗਦਾ, ਉਹਨਾਂ ਵਾਸਤੇ ਤਾਂ ਇਹ ਤੋਹਫਾ ਹੈ ਜੀ, ਕਿਉਂਕਿ ਇਹਦੀ ਬਾਜੂ ਦਾ ਕੱਪੜਾ ਐਕਸਟਰਾ ਦਿੱਤਾ ਹੋਇਆ, ਸਾਰਾ ਨੋਟਸ ਵਰਕ ਦਾ ਕੰਮ ਹੈ। ਜੇ ਹੈਲਦੀ ਹੋ ਤਾਂ ਬਾਹਾਂ ਦਾ ਕੱਪੜਾ ਇਹਦਾ ਅਲੱਗ ਹੀ ਹੈ, ਕੋਈ ਜੋੜ ਵਗੈਰਾ ਨਹੀਂ ਪੈਂਦਾ। ਲੈਂਥ ਪ੍ਰੋਪਰ ਹੈ, pure pashmina ਦੀ ਬਾਟਮ ਹੈ। ਰੰਗ ਬੜੇ ਪਿਆਰੇ ਆਏ ਆ, ਨਵੇਂ ਨਵੇਂ ਰੰਗ ਆਏ ਆ। ਨਾਲ ਆਇਆ ਜੀ ਚਨੂਨ ਦਾ ਦੁਪੱਟਾ। ਸੋ premium quality, Ramtax brand, premium quality, ਸਾਰਾ ਨੋਟਸ ਵਰਕ ਦਾ ਕੰਮ ਹੈ, ਪ੍ਰਿੰਟ ਤੇ ਸਾਰਾ ਹਾਈਲਾਈਟ ਕਰਿਆ ਹੋਇਆ ਹੈਂਡ ਵਰਕ ਦੇ ਨਾਲ। ਸੋ ਬਿਊਟੀਫੁਲ ਕਨਸੈਪਟ ਹੈ। ਪ੍ਰਾਈਸ ਇਸ ਦਾ ਆ ਰਿਹਾ ਜੀ ਰੀਜ਼ਨੇਬਲ ਪ੍ਰਾਈਸ ਆ ਰਿਹਾ। ਸੋ ਕਲਰ ਸ਼ੇਡ ਤੇ ਨਿਗਾਹ ਮਾਰੋ, ਇੱਕ ਆ ਰਿਹਾ ਜੀ ਯੈਲੋ ਮਸਟਰਡ ਸ਼ੇਡ। ਕਲਰ ਮੈਂ ਓਪਨ ਹੀ ਕਰ ਦਿੰਦਾ, ਕਿਉਂਕਿ ਫਿਰ ਐਦਾਂ ਪਤਾ ਨਹੀਂ ਲੱਗਦਾ ਕਲਰ ਦਾ, ਕਿਉਂਕਿ ਫਿਰ ਤੁਸੀਂ ਫੋਟੋ ਮੰਗਣੀ ਹੈ, ਮੇਰੇ ਕੋਲ ਫੋਟੋ ਦਾ ਟਾਈਮ ਨਹੀਂ ਮਿਲਣਾ। ਸੋ ਇੱਕ ਆ ਗਿਆ ਮਸਟਰਡ ਸ਼ੇਡ, ਇੱਕ ਆ ਰਿਹਾ ਜੀ ਪਰਪਲ ਸ਼ੇਡ। ਕਲਰ ਦੇਖੋ, ਇਹ ਆ ਰਿਹਾ ਪਰਪਲ ਬਲੂ ਜਿਹਾ ਕਲਰ। ਨਾ ਤਾਂ ਇਹ ਪ੍ਰੋਪਰ ਬਲੂ ਹੈ, ਨਾ ਇਹ ਪ੍ਰੋਪਰ ਪਰਪਲ ਹੈ, ਡਿਫਰੈਂਟ ਸ਼ੇਡ ਹੈ। ਇੱਕ ਆ ਰਿਹਾ ਮਹਿਰੂਨ ਸ਼ੇਡ। ਚਾਰ ਸ਼ੇਡ ਨੇ, ਚਾਰੇ ਸ਼ੇਡ ਬੜੇ ਸ਼ਾਨਦਾਰ ਨੇ। ਪ੍ਰਾਈਸ ਇਸ ਦਾ ਰੀਜ਼ਨੇਬਲ ਪ੍ਰਾਈਸ ਹੈ। ਚਾਰਾਂ ਚੋਂ ਕੋਈ ਵੀ ਕਲਰ ਬਾਏ ਕਰ ਲਓ। Ramtax brand ਦਾ ਲੋਗੋ ਲੱਗਿਆ, premium quality, pure pashmina, pure pashmina, hi fi quality ਹੈ ਜੀ। ਬਸ ਇਹ ਤਾਂ ਮਤਲਬ ਕਿ ਸਿਰਾ ਹੈ। ਇਸ ਤੋਂ ਉੱਪਰ ਮੇਰੇ ਹਿਸਾਬ ਨਾਲ ਪਸ਼ਮੀਨਾ ਬਣਦਾ ਨਹੀਂ, ਜਿਹੜੀਆਂ ਕੁਆਲਿਟੀਆਂ ਬਣਦੀਆਂ ਨੇ। ਸੋ Ramtax brand ਦੀ, ਸੋ ਇਸ ਦਾ ਪ੍ਰਾਈਸ ਤੁਹਾਨੂੰ ਪੈਣਾ ਜੀ ਛੱਬੀ ਸੌ ਨੱਬੇ ਰੁਪਏ, ਛੱਬੀ ਸੌ ਨੱਬੇ ਰੁਪਏ ਇਸ ਦਾ ਪ੍ਰਾਈਸ ਰਹੇਗਾ ਆਹ ਵਾਲੇ ਆਰਟੀਕਲ ਦਾ, ਛੱਬੀ ਸੌ ਨੱਬੇ। ਸਕਰੀਨਸ਼ਾਟ ਲੈ ਲਿਓ, ਕੋਈ ਵੀ ਕਲਰ ਚਾਹੀਦਾ। ਮਹਿਰੂਨ ਸ਼ੇਡ ਆ ਗਿਆ, ਚਨੂਨ ਦਾ ਦੁਪੱਟਾ ਨਾਲ, ਪਾਰਟੀ ਵੇਅਰ ਵੀ ਹੈ, ਬਾਹਰ ਅੰਦਰ ਵੀ ਵੇਅਰ ਕਰ ਸਕਦੇ ਹੋ। Pure pashmina, premium quality. ਅਗਰ ਤੁਸੀਂ ਸਕੂਲ 'ਚ ਵੀ, ਜਿਵੇਂ ਤੁਸੀਂ ਟੀਚਰ ਹੋ, ਸਕੂਲ 'ਚ ਵੀ ਵੇਅਰ ਕਰ ਸਕਦੇ ਹੋ। ਅਗਰ ਤੁਸੀਂ ਡਾਕਟਰ ਹੋ ਤਾਂ ਹਸਪੀਟਲ ਵੀ, ਜਿਵੇਂ ਮਰਜ਼ੀ ਪਾ ਲਓ ਜੀ ਬਾਹਰ ਅੰਦਰ। ਆ ਗਿਆ ਮਸਟਰਡ ਸ਼ੇਡ, ਛੱਬੀ ਸੌ ਨੱਬੇ ਰੁਪਏ ਇਸ ਦਾ ਪ੍ਰਾਈਸ ਹੈ। ਕਲਰ ਤੁਸੀਂ ਕੋਈ ਵੀ ਲੈ ਲਓ। ਇੱਕ ਆ ਗਿਆ ਜੀ ਨਵਾਂ ਜਿਹਾ sweet orange rust type colour। ਸੋ ਕੋਈ ਵੀ ਕਲਰ ਬਾਏ ਕਰ ਲਓ, ਸੁਪਰ ਹਿੱਟ ਕੁਆਲਿਟੀ ਹੈ ਜੀ, ਸੁਪਰ ਹਿੱਟ। ਲੋ ਜੀ, ਇੱਕ ਆਰਟੀਕਲ ਲੈ ਕੇ ਆਇਆ, ਦੋ ਕਲਰ ਆਏ ਆ, ਦੋਨੋਂ ਕਲਰ ਬੜੇ ਲਾਜਵਾਬ ਆ ਜੀ। ਤੁਸੀਂ ਆਰਟੀਕਲ ਚੈੱਕ ਕਰੋ ਕਿੰਨਾ ਸ਼ਾਨਦਾਰ ਬਣਿਆ, ਇਹਦੀ ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਸੋ ਇਹ ਆਏਗਾ ਪਿਓਰ ਪਸ਼ਮੀਨੇ ਦਾ ਆਰਟੀਕਲ, Ramtax brand ਦਾ। ਪ੍ਰਿੰਟਿੰਗ ਦੇਖੋ ਕਿੰਨੀ ਲਾਜਵਾਬ ਹੈ ਜੀ। ਸੋ ਕਲਰ ਵੀ ਬੜਾ ਸ਼ਾਨਦਾਰ, ਕਾਫੀ ਕਲਰ ਜਿਹੜਾ ਮੈਂ ਓਪਨ ਕਰਿਆ। ਇਸ ਦੇ ਦੋ ਸ਼ੇਡ ਆਏ ਆ, ਸਾਰਾ ਲੈਸ ਵਰਕ ਦਾ ਕੰਮ ਹੈ, ਬਾਟਮ ਤੇ ਵੀ ਕੰਮ ਹੈ ਇਸ ਦਾ। ਸਲਵਾਰ ਦੇ ਪੌਂਚੇ ਤੇ ਕੰਮ ਚੈੱਕ ਕਰੋ, ਕਿੰਨਾ ਸ਼ਾਨਦਾਰ ਕੰਮ ਹੋਇਆ ਜੀ। ਪ੍ਰੋਪਰ ਸਲਵਾਰ ਦੇ ਪੌਂਚੇ ਤੇ ਕੰਮ ਆ। ਦੇਖੋ, ਸਲਵਾਰ ਦੇ ਪੌਂਚੇ ਤੇ ਇਦਾਂ ਆਏਗਾ। ਬੜੀ ਪਿਆਰੀ ਆਈਟਮ ਬਣੀ ਹੋਈ ਹੈ, ਲਾਜਵਾਬ ਸੂਟ ਹੈ, beautiful designer suit. ਸੋ Ramtax brand ਨਾਮ ਹੀ ਕਾਫੀ ਹੈ ਜੀ। ਸੋ ਮੈਨੂੰ ਵੇਟ ਸੀ ਇਹ ਆਰਟੀਕਲ ਮੇਰੇ ਕੋਲ ਕਦੋਂ ਆਣਗੇ, ਕਿਉਂਕਿ ਕਾਫੀ ਕਸਟਮਰ ਦੀ ਡਿਮਾਂਡ ਆ ਰਹੀ ਸੀਗੀ। ਜਦੋਂ ਵੀ ਹੁਣੀ ਆਏ ਆ, ਜਸਟ ਮੈਂ ਹੁਣੀ ਵੀਡੀਓ ਬਣਾਉਣ ਲੱਗਿਆ ਤੁਹਾਡੇ ਅੱਗੇ। ਆ ਚੈੱਕ ਕਰੋ, ਆ ਆ ਰਿਹਾ ਦੁਪੱਟਾ ਚਨੂਨ ਦਾ। ਸੋ ਟੌਪ ਦਾ ਆਰਟੀਕਲ। ਮੇਰੀ ਇੱਕ ਬੇਨਤੀ ਹੈ ਕਿ ਸਭ ਨੂੰ ਕਿ ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਹੁੰਦਾ, ਡਿਸਕ੍ਰਿਪਸ਼ਨ 'ਚ ਜਾਇਆ ਕਰੋ, ਉੱਥੋਂ ਦੋਨੋਂ ਨੰਬਰ ਹੁੰਦੇ ਆ। ਸੋ ਤੁਸੀਂ ਸਾਡੇ ਤੋਂ ਨੰਬਰ ਪੁੱਛਦੇ ਹੋ ਕਮੈਂਟ ਦੇ ਵਿੱਚ, ਕਿਉਂਕਿ ਡਿਸ- ਸਾਡਾ ਚਲੋ ਦੱਸਣਾ ਫਰਜ਼ ਹੈ। ਕਈ ਵਾਰੀ ਇਦਾਂ ਹੁੰਦਾ ਕੋਈ ਫੇਕ ਪੇਜ ਵਾਲਾ ਜਾਂ ਕੁਝ ਵੀ ਇਦਾਂ ਦਾ ਭੇਜ ਦਿੰਦਾ ਹੁੰਦਾ। ਸੋ ਇਸ ਕਰਕੇ ਤੁਸੀਂ ਆਪ ਅਵੇਅਰ ਰਹਿਣਾ। ਸੋ ਸਾਡੇ ਡਿਸਕ੍ਰਿਪਸ਼ਨ 'ਚ ਦੋਨੋਂ ਨੰਬਰ ਪਾਏ ਹੁੰਦੇ ਆ। ਬਾਕੀ ਸਭ ਨੂੰ ਬੇਨਤੀ ਹੈ ਕਿ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ, ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇੱਕ ਸ਼ੇਡ ਆ ਰਿਹਾ ਇਸ ਦੇ ਵਿੱਚ ਪਰਪਲ, ਇੱਕ ਆ ਰਿਹਾ ਜੀ ਪਰਪਲ ਸ਼ੇਡ। ਸੋ ਦੋ ਸ਼ੇਡ ਨੇ, ਦੋਨੋਂ ਸ਼ੇਡ ਸੋਹਣੇ ਨੇ, ਕੋਈ ਵੀ ਕਲਰ ਬਾਈ ਕਰ ਲਓ। ਹੋਇਆ ਹੋਪਨ ਵਾਲੀ ਕੋਲ ਦੋਨੋਂ ਸ਼ੇਡ ਸੋਹਣੇ ਨੇ। ਸੋ ਇਸ ਦਾ ਪ੍ਰਾਈਸ ਜਿਹੜਾ ਤੁਹਾਨੂੰ ਦੱਸਣ ਜਾ ਰਿਹਾ ਜੀ, ਪ੍ਰਾਈਸ ਇਹ ਆ ਰਿਹਾ ਪ੍ਰੀਮੀਅਮ ਕੁਆਲਿਟੀ ਦੇ ਵਿੱਚ Ramtax brand, ਇਹਦੀ ਬਾਟਮ ਤੇ ਕੰਮ ਆ ਗਿਆ। ਇਸ ਦਾ ਜਿਹੜਾ ਪ੍ਰਾਈਸ ਆ ਰਿਹਾ ਜੀ ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ ਇਹ ਵਾਲੇ ਆਰਟੀਕਲ ਦਾ। ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ ਫਟਾਫਟ WhatsApp ਤੇ। ਦੋ ਸ਼ੇਡ ਨੇ, ਕਾਫੀ ਤੇ ਪਰਪਲ। ਇੱਕ ਡਿਜ਼ਾਈਨ ਆਇਆ ਜੀ ਬੜਾ ਪਿਆਰਾ, ਆ ਲਓ। ਜਿਵੇਂ ਹੁਣ ਮੇਰੀਆਂ ਮਾਤਾਵਾਂ ਵੀ ਮੈਸੇਜ ਕਰਦੀਆਂ ਨੇ ਕਿ ਸਾਡੇ ਵਾਸਤੇ ਵੀ ਕੁਝ ਲੈ ਕੇ ਆਓ, ਹਰ ਹਰ ਇੱਕ ਆਈਟਮ ਤੁਸੀਂ ਕੁੜੀਆਂ ਵਾਲੀ ਪਾ ਰਹੇ ਹੋ। ਲਓ ਜੀ, ਆਹ ਉਦਾਂ ਦੀ ਆਈਟਮ ਹੈ, ਚਾਹੇ ਕੋਈ ਮਰਜ਼ੀ ਵੇਅਰ ਕਰ ਸਕਦਾ, ਬਣਿਆ ਤਾਂ ਡਿਜ਼ਾਈਨਰ ਹੀ ਹੋਇਆ ਸੂਟ। ਬਾਕੀ ਜੇ ਕੁੜੀਆਂ ਦੀ ਚੁਆਇਸ ਹੁੰਦੀ ਹੈ ਲਾਈਟ ਕਲਰ ਦੀ, ਉਹ ਵੀ ਪਾ ਸਕਦੇ ਆ। ਸੋ ਸੂਟ ਬਹੁਤ ਸੋਹਣਾ ਹੈ, ਨੈਕ ਤੇ ਵਰਕ ਕਰਿਆ ਹੋਇਆ, ਸਾਰਾ ਥ੍ਰੈਡ ਵਰਕ ਦਾ ਕੰਮ ਹੈ, ਪੈਚ ਵਰਕ ਦਾ ਕੰਮ ਹੈ। ਉਸ ਤੋਂ ਬਾਅਦ ਘੇਰੇ ਤੇ ਸਾਰਾ ਆਰੀ ਦਾ ਕੰਮ ਕਰਿਆ ਹੋਇਆ। ਸੋ ਬਿਊਟੀਫੁਲ ਆਰਟੀਕਲ ਹੈ, pure pashmina. ਜਿਹੜਾ ਮੈਂ ਕਲਰ ਓਪਨ ਕਰਿਆ ਮਿਲਕੀ ਜਾਂ ਸ਼ੇਡ ਸਕਿਨ ਜਾਂ ਆ, ਕਲਰ ਦਾ ਟ੍ਰੈਂਡ ਬਹੁਤ ਹੈ। ਸੋ ਲੈਮਨ ਟਾਈਪ ਕਲਰ ਹੈ, ਬੜਾ ਪਿਆਰਾ ਕਲਰ ਹੈ। ਨਾਲ ਦੁਪੱਟਾ ਜਿਹੜਾ ਇਸ ਦਾ ਆ ਰਿਹਾ ਜੀ, ਇਸ ਦਾ ਦੁਪੱਟਾ ਵੀ ਸੋਹਣਾ ਆ ਰਿਹਾ। ਦੁਪੱਟਾ ਆ ਰਿਹਾ ਇਸ ਦਾ ਚਨੂਨ ਦਾ, ਪਿਓਰ ਚਨੂਨ ਦਾ ਦੁਪੱਟਾ। ਦੁਪੱਟੇ ਤੇ ਆ ਰਹੀ ਹੈ ਪ੍ਰਿੰਟਿੰਗ ਬੜੀ ਜ਼ਬਰਦਸਤ। ਸੋ ਇਸ ਦੇ ਵਿੱਚ ਸ਼ੇਡ ਲੈ ਕੇ ਆਇਆ ਤੁਹਾਡੇ ਵਾਸਤੇ ਚ- ਤਿੰਨ ਕਲਰ। ਇੱਕ ਸ਼ੇਡ ਆ ਰਿਹਾ ਜੀ ਪਰਪਲ ਸ਼ੇਡ, ਕਲਰ ਦੇਖੋ ਕਿੰਨਾ ਲਾਜਵਾਬ ਹੈ ਜੀ। ਸੋ ਬਿਊਟੀਫੁਲ ਕਲਰ। ਇੱਕ ਆ ਰਿਹਾ ਪਰਪਲ ਸ਼ੇਡ ਜੀ, ਇੱਕ ਆ ਰਿਹਾ ਜੀ ਇਸ ਦੇ ਵਿੱਚ ਗਾਜਰੀ ਪੀਚ ਸ਼ੇਡ। ਸੋ ਕੋਈ ਵੀ ਕਲਰ ਬਾਏ ਕਰ ਲਓ, ਸਾਰੇ ਕਲਰ ਬੜੇ ਸੋਹਣੇ ਆ ਜੀ। ਸੋ ਲਓ ਜੀ, ਇੱਕ ਆ ਰਿਹਾ ਗਾਜਰੀ ਪੀਚ, ਲਾਜਵਾਬ ਸੂਟ, ਲਾਜਵਾਬ ਸੂਟ ਹੈ ਜੀ। ਸੋ ਇਹਦਾ ਉਹਦਾ ਦੁਪੱਟਾ ਪਰਪਲ ਦਾ ਆ ਰਿਹਾ ਜੀ, ਗਾਜਰੀ ਪੀਚ, ਇਸ ਦਾ ਦੁਪੱਟਾ ਆ ਰਿਹਾ ਆ ਵਾਲਾ। ਸੋ ਇਸ ਦਾ ਪ੍ਰਾਈਸ ਜਿਹੜਾ ਰਹਿਣਾ ਜੀ, ਇਸ ਦਾ ਪ੍ਰਾਈਸ ਰਹਿਣਾ ਚੌਵੀ ਸੌ ਅੱਸੀ ਰੁਪਏ ਜੀ। ਚੌਵੀ ਸੌ ਅੱਸੀ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਿਓ। ਅਗਰ ਤੁਸੀਂ ਇਹੋ ਜਿਹੀ ਕੁਆਲਿਟੀ ਲੈਣੀ ਹੈ ਨਾ ਕਿ ਅਸੀਂ ਲੌਂਗ ਟਾਈਮ ਵੇਅਰ ਕਰੀਏ ਤੇ ਸਾਨੂੰ ਕੋਈ ਦਿੱਕਤ ਨਾ ਆਵੇ, ਤਾਂ ਸਭ ਤੋਂ ਬੈਸਟ ਆਈਟਮ ਹੈ ਜੀ। ਮੈਂ ਬੋਲ ਕੇ ਨਹੀਂ ਦੱਸ ਸਕਦਾ, ਤੁਸੀਂ ਚੀਜ਼ ਤੁਹਾਡੇ ਲਵੇ ਪਹੁੰਚੇਗੀ, ਤੁਹਾਡਾ ਆਪ ਹੀ ਰਿਵਿਊ ਆਊਗਾ ਮੇਰੇ ਕੋਲੋਂ ਕਿ ਵਾਕਈ ਭਾਜੀ ਕੁਆਲਿਟੀ ਆਈ ਹੈ ਸਾਡੇ ਲਵੇ। ਸੋ ਸੋਨਾ ਬਸ, ਜਿਹਨੂੰ ਕਹਿ ਦਿੰਦੇ ਨਾ ਆਪਾਂ ਦੇਸੀ ਘਿਓ, ਸਰਦੀਆਂ ਦੇ ਵਿੱਚ ਦੇਸੀ ਘਿਓ ਵਧੀਆ ਲੱਗਦਾ, ਦੇਸੀ ਘਿਓ ਹੈ ਬਸ, ਇਹੋ ਜਿਹੀ ਚੀਜ਼ ਹੈ। ਸੋ ਟੌਪ ਦੀ ਕੁਆਲਿਟੀ ਹੈ। ਸੋ ਇੱਕ ਆਈਟਮ, ਇੱਕ ਸੈੱਟ ਲੈ ਕੇ ਆਇਆ ਆਹ ਵਾਲਾ, ਬੜਾ ਸ਼ਾਨਦਾਰ ਸੈੱਟ ਆਇਆ ਜੀ। ਸਾਰਾ ਨੋਟਸ ਦਾ ਕੰਮ ਕਰਿਆ ਹੋਇਆ, ਬੜੀ ਪਿਆਰੀ ਆਈਟਮ ਹੈ, ਆਰੀ ਵਰਕ ਤੇ ਨੋਟਸ। ਚੀਜ਼ ਚੈੱਕ ਕਰੋ ਕਿੰਨੀ ਸ਼ਾਨਦਾਰ ਹੈ। ਸੋ ਇਹ ਆਏਗਾ ਪੇਸਟਲ ਕਲਰ ਚਾਰਟ ਦੇ ਵਿੱਚ, ਸੋ ਕੋਈ ਵੀ ਬਾਈ ਕਰ ਸਕਦਾ। ਸੋ ਬਿਊਟੀਫੁਲ ਡਿਜ਼ਾਈਨ ਬਣਾਇਆ ਹੋਇਆ, ਸਾਰਾ ਵਰਕ ਕਰਿਆ ਹੋਇਆ, ਲੈਸ ਵਰਕ ਦਾ ਕੰਮ ਹੈ, ਅਲਟੀਮੇਟ ਸੂਟ ਹੈ। ਆ ਰਿਹਾ ਬਾਰਡਰ ਇਸ ਦਾ। ਸੋ ਆਲ ਓਵਰ ਸੂਟ ਆਏਗਾ, ਪ੍ਰਿੰਟ ਬਣਿਆ ਹੋਇਆ ਸ਼ਰਟ ਦੇ ਵਿੱਚ, Ramtax brand ਦਾ ਲੋਗੋ ਲੱਗਿਆ ਹੋਇਆ, ਨਾਲ ਚਨੂਨ ਦਾ ਦੁਪੱਟਾ। ਇਹਦੇ ਵਿੱਚ ਪੂਰੇ ਚਾਰ ਰੰਗ ਲੈ ਕੇ ਆਇਆ, ਚਾਰੇ ਚਾਰੇ ਰੰਗ ਜ਼ਬਰਦਸਤ ਆ ਜੀ। ਸੋ ਚੈੱਕ ਕਰੋ, ਆ ਆ ਰਿਹਾ ਜੀ ਇਸ ਦਾ ਦੁਪੱਟਾ। ਸੋ ਇਸ ਦੇ ਸ਼ੇਡ ਆਏ ਆ ਜੀ ਸੀ ਗ੍ਰੀਨ ਸ਼ੇਡ। ਕਲਰ ਚੈੱਕ ਕਰੋ ਕਿੰਨੇ ਲਾਜਵਾਬ ਆ। ਮੈਂ ਸਾਰੇ ਕਲਰ ਇਸ ਕਰਕੇ ਓਪਨ ਕਰਕੇ ਦਿਖਾ ਰਿਹਾ ਕਿ ਤੁਹਾਨੂੰ ਪ੍ਰੋਪਰ ਕਲਰ ਦਾ ਪਤਾ ਲੱਗ ਜੇ, ਕਿਉਂਕਿ ਫਿਰ ਤੁਸੀਂ ਕਹਿੰਦੇ ਹੋ ਵੀ ਭਾਜੀ ਫੋਟੋ ਭੇਜ ਦਿਓ, ਸਾਨੂੰ ਪ੍ਰੋਪਰ ਪਤਾ ਨਹੀਂ ਚੱਲਿਆ। ਆ ਲਓ, ਇੱਕ ਆਏਗਾ ਬੜਾ ਪਿਆਰਾ ਸੀ ਗ੍ਰੀਨ ਜਿਹਾ ਕਲਰ, ਸਕਾਈ ਜਿਹਾ ਕਲਰ, ਨਵਾਂ ਜਿਹਾ ਸ਼ੇਡ ਹੈ ਵੀ। ਸੋ ਇੱਕ ਆਏਗਾ ਜੀ ਪਰਪਲ ਸ਼ੇਡ। ਜਿਹੜਾ ਮੈਂ ਪਹਿਲਾਂ ਓਪਨ ਕਰਿਆ ਸੀ ਉਹ ਆਏਗਾ ਜੀ ਗਾਜਰੀ ਪਿੰਕ। ਆ ਲਓ, ਆ ਆ ਗਿਆ ਪਰਪਲ ਸ਼ੇਡ ਜੀ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਕਲਰ ਟੌਪ ਦੇ ਆ। ਕਿੰਨੇ ਡੀ ਦੀ ਪਾਪਣਗੇ?
ਅਠਾਈ।
ਇੱਕ ਆ ਗਿਆ ਜੀ ਇਸ ਦੇ ਵਿੱਚ ਆਹ ਵਾਲਾ ਗਾਜਰੀ ਪੀਚ। ਸੋ ਕੋਈ ਵੀ ਕਲਰ ਬਾਏ ਕਰ ਲਓ, ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ ਚੌਵੀ ਸੌ ਸੱਤਰ ਰੁਪਏ, ਚੌਵੀ ਸੌ ਸੱਤਰ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਆਪਣਾ ਬੁਕਿੰਗ ਕਰਾ ਲਿਓ ਫਟਾਫਟ, ਕਿਉਂਕਿ ਆਈਟਮਾਂ ਜੇ ਮੈਂ ਪਾਤੀਆਂ ਨਾ, ਇਹ ਇਹ ਨਾਲ ਦੀਆਂ ਸੋਲਡ ਆਊਟ ਹੋ ਜਾਂਦੀਆਂ ਨੇ, ਕਿਉਂਕਿ ਆਈਟਮਾਂ ਬਹੁਤ ਸੋਹਣੀਆਂ ਨੇ। ਸੋ ਆਪਣਾ ਅਫੀਸ਼ੀਅਲ ਅਕਾਊਂਟ ਇੰਸਟਾਗ੍ਰਾਮ ਤੇ ਵੀ ਹੈਗਾ, ਤੁਸੀਂ ਸਰਚ ਕਰ ਸਕਦੇ ਹੋ। ਬਾਕੀ ਮੈਂ ਲਿੰਕ ਪਾਇਆ ਹੋਇਆ ਡਿਸਕ੍ਰਿਪਸ਼ਨ 'ਚ, ਜਾ ਕੇ ਚੈੱਕ ਕਰ ਲਓ। ਇੱਕ ਲੱਖ ਪੱਚੀ ਹਜ਼ਾਰ ਛੱਬੀ ਹਜ਼ਾਰ ਸਮਥਿੰਗ ਫੋਲੋਅਰਸ ਨੇ ਸਾਡੇ। ਸੋ ਬੜੇ ਪਿਆਰ ਮਿਲ ਰਿਹਾ, ਬੜਾ ਪਿਆਰ ਮਿਲ ਰਿਹਾ ਤੁਹਾਡਾ। ਆ ਲਓ, ਇੱਕ ਆਰਟੀਕਲ ਆ ਲੈ ਕੇ ਆਇਆ, ਬੜਾ ਸ਼ਾਨਦਾਰ ਆਰਟੀਕਲ ਹੈ ਜੀ। ਨਿਬਣੇ ਚ ਇੱਕ ਆਰਟੀਕਲ ਆ ਆਇਆ ਜੀ, ਬੜਾ ਪਿਆਰਾ ਆਰਟੀਕਲ ਹੈ, ਚਾਰ ਰੰਗ ਲੈ ਕੇ ਆਇਆ, ਬਾਟਮ ਵਰਕ ਨਾਲ ਡਿਜ਼ਾਈਨ ਹੈ ਜੀ ਇਹ। ਸੋ ਬੜੀ ਪਿਆਰੀ ਆਈਟਮ ਹੈ, ਪ੍ਰਿੰਟਿੰਗ ਚੈੱਕ ਕਰੋ ਕਿੰਨੀ ਜ਼ਬਰਦਸਤ ਹੈ। ਤੁਹਾਨੂੰ ਮੈਂ ਪੀਸ ਓਪਨ ਕਰਕੇ ਦਿਖਾਣਾ ਪ੍ਰੋਪਰ। ਆ ਲਓ, ਹੋਇਆ ਐਫਸੀ ਓਏ। ਆ ਦੇਖੋ ਕਿੰਨਾ ਸ਼ਾਨਦਾਰ ਕਲਰ ਹੈ ਜੀ। ਸੋ ਇਹ ਆ ਰਿਹਾ ਮਹਿੰਦੀ green, bottle green type colour ਹੈ, ਬੜਾ ਪਿਆਰਾ। ਪ੍ਰਿੰਟਿੰਗ ਦੇਖੋ ਕਿੰਨੀ ਗਜਬ ਪ੍ਰਿੰਟਿੰਗ ਹੈ, ਸਾਰਾ ਲੈਸ ਵਰਕ ਦਾ ਕੰਮ ਹੈ। ਇਹ ਡਿਜ਼ਾਈਨਰ ਪੀਸ ਆ, ਬੁਟੀਕ ਮੇਡ ਦੇ ਡਿਜ਼ਾਈਨਰ ਸੂਟ ਆ। ਸੋ ਆ ਚੈੱਕ ਕਰੋ ਬਾਟਮ, ਆਏ ਹਾਏ ਹਾਏ ਕੀ ਬਾਤ ਹੈ। ਬਾਟਮ ਤੇ ਕੰਮ ਚੈੱਕ ਕਰਾਓ ਕਿੰਨਾ ਲਾਜਵਾਬ ਹੈ ਜੀ। ਸੋ ਮੇਰੀ ਇੰਨੀ ਗਾਰੰਟੀ ਹੈ, ਤੁਹਾਨੂੰ ਪੂਰੇ YouTube ਤੇ ਕਿਸੇ ਨੇ ਇਦਾਂ ਦੀ ਵੈਰਾਈਟੀ ਨਹੀਂ ਦਿਖਾਣੀ ਜਿੱਦਾਂ ਦੀ ਤੁਹਾਨੂੰ ਮੈਂ ਦੇ ਦੇਣੀ ਹੈ। ਸੋ ਜਿੱਥੇ ਤੱਕ ਮੇਰਾ ਆਈਡੀਆ ਹੈ, ਕਿਉਂਕਿ ਇੰਨੀ ਕੁਆਂਟੀਟੀ ਦੇ ਇੰਨੀ ਕੁਆਂਟੀਟੀ ਦੇ ਵਿੱਚ ਵੀ ਤਾਂ ਹੀ ਲੈ ਕੇ ਆਉਂਦੇ, ਥੋੜਾ ਪਿਆਰ ਮਿਲ ਰਿਹਾ। ਸੋ ਆ ਚੈੱਕ ਕਰੋ, ਆ ਮਾਡਲ ਦੇ ਪੀਸ ਪਾ ਚੈੱਕ ਕਰੋ।
ਸੋ ਦੁਪੱਟਾ ਵੀ ਚਨੂਨ ਦਾ, ਦੁਪੱਟੇ ਤੇ ਵੀ ਅਸੀਂ ਵਰਕ ਕਰਾਇਆ ਹੋਇਆ ਜੀ। ਦੁਪੱਟੇ ਚੈੱਕ ਕਰੋ, ਸਾਰਾ ਪੈਚ ਵਰਕ ਦਾ ਕੰਮ ਹੈ। ਸੋ ਲਾਜਵਾਬ ਆਰਟੀਕਲ ਹੈ। ਦੁਪੱਟਾ ਚਨੂਨ ਚ ਬਣਿਆ ਹੋਇਆ, ਚਨੂਨ ਦਾ ਦੁਪੱਟਾ, ਸਾਰਾ ਪੈਚ ਵਰਕ ਕਰਿਆ ਹੋਇਆ। ਕਲਰ ਸ਼ੇਡ ਤੇ ਨਿਗਾਹ ਮਾਰੋ, ਕਲਰ ਹੁਣ ਤੁਸੀਂ ਕੋਈ ਵੀ ਬਾਈ ਕਰ ਲਿਓ। ਸੋ ਇੱਕ ਆ ਰਿਹਾ black shade, wow beautiful colour, top ਦਾ ਰੰਗ ਹੈ ਜੀ, ਟੌਪ ਦਾ। ਇੱਕ ਆ ਰਿਹਾ ਜੀ ਇਸ ਦੇ ਵਿੱਚ ਮਹਿਰੂਨ ਚੈਰੀ ਕਲਰ। ਸੋ ਕਲਰ ਤੁਸੀਂ ਕੋਈ ਵੀ ਬਾਈ ਕਰ ਲਓ, ਸਾਰੇ ਕਲਰ ਸੋਹਣੇ ਆ। ਸੋ ਇੱਕ ਆ ਰਿਹਾ ਜੀ ਇਸ ਦੇ ਵਿੱਚ ਰਸਟ ਕਲਰ। ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ, ਤੁਸੀਂ ਕੋਈ ਵੀ ਕਲਰ ਬਾਈ ਕਰ ਲਓ, ਕਲਰ ਸਾਰੇ ਸੋਹਣੇ ਨੇ। ਪ੍ਰਾਈਸ ਇਸ ਦਾ ਆ ਰਿਹਾ ਜੀ ਅਠਾਈ ਸੌ ਪੰਜਾਹ, ਅਠਾਈ ਸੌ ਪੰਜਾਹ ਰੁਪਏ, pure pashmina, Ramtax brand, special ਸਰਦੀਆਂ ਦੀ collection, special winter wear collection, beautiful lady suit. ਲਓ ਜੀ, ਰਸਟ ਆ ਗਿਆ ਜੀ, ਇੱਕ ਆ ਗਿਆ ਚੈਰੀ ਵਾਈਨ, ਇੱਕ ਆ ਗਿਆ ਬਲੈਕ ਸ਼ੇਡ, ਇੱਕ ਆ ਗਿਆ ਗ੍ਰੀਨ ਸ਼ੇਡ। ਤੁਸੀਂ ਕੋਈ ਵੀ ਕਲਰ ਬਾਈ ਕਰ ਲਓ, ਸਾਰੇ ਕਲਰ ਸੋਹਣੇ ਆ। ਆ ਦੇਖੋ, ਇਹ ਨਵੇਂ ਮਾਲ ਦੀ ਨਿਸ਼ਾਨੀ ਹੈ ਜੀ। ਆ ਨਵਾਂ ਸਟਾਕ ਆਇਆ, ਹਜੇ ਪੇਪਰ ਤੁਹਾਡੇ ਚੋਂ ਤੁਹਾਡੇ ਸਾਹਮਣੇ ਨਿਕਲ ਰਿਹਾ, ਕਿਉਂਕਿ ਇੱਕ ਵਾਰੀ ਨਿਕਲ ਜਾ ਸਾਡੇ ਤੋਂ ਟਾਈਮ ਨਹੀਂ ਹੁੰਦਾ ਪਾਉਣ ਦਾ, ਸਾਡੇ ਤੋਂ ਫੋਟੋ ਖਿੱਚਣ ਦਾ ਵੀ ਟਾਈਮ ਨਹੀਂ ਮਿਲਦਾ ਜੀ। ਇਹ ਇਹ ਤਾਂ ਕਿੱਥੋਂ ਪਾਵਾਂਗੇ। ਆ ਚੈੱਕ ਕਰੋ, ਇੱਕ ਆਰਟੀਕਲ ਆ ਬੜਾ ਸ਼ਾਨਦਾਰ ਲੈ ਕੇ ਆਇਆ Ramtax brand ਦਾ, ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਸੋ ਆ ਆ ਰਿਹਾ ਜੀ ਇੱਕ Ramtax brand ਦਾ ਆਹ ਵਾਲਾ ਆਰਟੀਕਲ, ਨੈਕ ਤੇ ਵਰਕ ਚੈੱਕ ਕਰੋ। ਇਹ ਆ ਰਿਹਾ ਬੁਟੀਕ ਮੇਡ ਸੂਟ ਜੀ, ਸਾਰਾ ਨੈਕ ਤੇ ਪੈਚ ਵਰਕ ਦਾ ਕੰਮ, ਥ੍ਰੈਡ ਦਾ ਕੰਮ ਆ ਰਿਹਾ, ਘੇਰਾ ਆਲ ਓਵਰ ਸੂਟ ਆ ਰਿਹਾ ਜੀ, Ramtax brand ਦਾ ਲੋਗੋ ਲੱਗਿਆ ਹੋਇਆ। ਔਰ ਉਸ ਤੋਂ ਬਾਅਦ ਇਹਦਾ ਦੁਪੱਟਾ ਵੀ ਬੜਾ ਸੋਹਣਾ ਆ ਰਿਹਾ। ਇਹਦੇ ਵਿੱਚ ਸ਼ੇਡ ਲੈ ਕੇ ਆਇਆ ਮੈਂ, ਪ੍ਰੋਪਰ ਸ਼ੇਡ ਬੜੇ ਸੋਹਣੇ ਲੈ ਕੇ ਆਇਆ। ਚਨੂਨ ਦਾ ਦੁਪੱਟਾ ਜੀ ਇਹਦੇ ਨਾਲ। ਆ ਦੇਖੋ ਦੁਪੱਟਾ, ਦੇਖ ਦੁਪੱਟਾ ਦਿਖਾਓ ਕਿੰਨਾ ਸ਼ਾਨਦਾਰ ਹੈ, ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਵਾਓ, ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਸੋ ਇਹਦੇ ਸ਼ੇਡ ਲੈ ਕੇ ਆਇਆ ਬੜੇ ਪਿਆਰੇ। ਇੱਕ ਆਏਗਾ ਇਸ ਦੇ ਵਿੱਚ ਬਲੈਕ ਸ਼ੇਡ, ਕਲਰ ਤੁਸੀਂ ਕੋਈ ਵੀ ਬਾਈ ਕਰ ਲਿਓ। ਇੱਕ ਆਏਗਾ ਬਲੈਕ ਤੇ ਇੱਕ ਆਏਗਾ ਜੀ ਬੋਟਲ ਗ੍ਰੀਨ ਟਾਈਪ ਕਲਰ ਆਹ। ਸੋ ਨਵਾਂ ਆਇਆ ਸ਼ੇਡ ਹੈ, ਗ੍ਰੀਨ ਕਲਰ ਹੈ। ਇਹ ਆਏਗਾ ਕਾਲਸ ਤੇ ਗ੍ਰੀਨ ਸ਼ੇਡ ਤੇ ਇੱਕ ਆਏਗਾ ਨੇਵੀ ਬਲੂ। ਸੋ ਕਲਰ ਚਾਰ ਨੇ, navy blue, green, black, purple, ਚਾਰੇ ਕਲਰ ਸੋਹਣੇ ਨੇ। ਪ੍ਰਾਈਸ ਇਸ ਦਾ ਜਿਹੜਾ ਆ ਰਿਹਾ ਜੀ, ਪ੍ਰਾਈਸ ਠੀਕ ਹੈ ਇਸ ਦਾ, ਨਾਰਮਲ ਰੇਂਜ ਦੇ ਵਿੱਚ ਆਈਟਮ ਹੈ। ਇੱਕੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ, ਸਕਰੀਨਸ਼ਾਟ ਲੈ ਲਿਓ। ਸੋ ਬਹੁਤ ਸ਼ਾਨਦਾਰ ਆਰਟੀਕਲ ਹੈ Ramtax brand ਦਾ, ਪਿਓਰ ਪਸ਼ਮੀਨੇ ਦਾ। ਸੋ ਆ ਗਿਆ ਨੇਵੀ ਬਲੂ, ਇੱਕ ਆ ਗਿਆ ਇਸ ਦੇ ਵਿੱਚ ਬਲੈਕ ਤੇ ਗ੍ਰੀਨ, ਕਿਉਂਕਿ ਇਹ ਕਲਰ ਥੋੜਾ ਬਲੈਕਨੈਸ ਤੇ ਹੀ ਹੈ, ਕਾਲਸ ਤੇ ਹੈ, ਹੈ ਪ੍ਰੋਪਰ ਗ੍ਰੀਨ, ਮਤਲਬ ਇੱਕ ਬੋਟਲ ਗ੍ਰੀਨ ਟਾਈਪ ਕਲਰ ਹੈ। ਇਹ ਕਾਲਸ ਤੇ ਗ੍ਰੀਨ ਹੈ, ਮੂੰਗੀਆ ਸ਼ੇਡ ਕਹਿ ਸਕਦੇ ਹਾਂ, ਡਾਰਕ ਮੂੰਗੀਆ। ਸੋ ਇੱਕ ਆ ਗਿਆ ਜੀ ਬਲੈਕ, ਇੱਕ ਆ ਗਿਆ ਪਰਪਲ। ਸੋ ਕੋਈ ਵੀ ਕਲਰ ਬਾਏ ਕਰ ਲਓ, ਸਾਰੇ ਕਲਰ ਸੋਹਣੇ ਆ। ਸੋ ਟੌਪ ਦੇ ਕਲਰ ਆ, ਸੋ ਅਲਟੀਮੇਟ ਸ਼ੇਡ ਆ। ਸੋ ਇੱਕ ਡਿਜ਼ਾਈਨ ਲੈ ਕੇ ਆਇਆ, ਇਸ ਦਾ ਪ੍ਰਾਈਸ ਇੱਕੀ ਸੌ ਪੰਜਾਹ ਸੀਗਾ ਜੀ। ਸੋ ਸਕਰੀਨਸ਼ਾਟ ਲੈ ਲਿਓ ਕੈਲਕੂਲੇਟਰ ਦਾ ਨਾਲ। ਸਭ ਨੂੰ ਬੇਨਤੀ ਹੈ ਕਿ ਅਸੀਂ ਆਰਡਰ ਬੁੱਕ ਕਰਾਂਗੇ ਤੁਹਾਡਾ, ਤੁਸੀਂ ਕੈਲਕੂਲੇਟਰ ਦਾ ਸਕਰੀਨਸ਼ਾਟ ਨਾਲ ਲੈਣਾ। ਸੋ ਜਿਹੜਾ ਕਲਰ ਚਾਹੀਦਾ ਉਹਦਾ ਹੀ ਸਕਰੀਨਸ਼ਾਟ ਮਾਰਕ ਕਰਕੇ ਭੇਜਣਾ ਤੁਸੀਂ। ਆ ਲਓ, ਆ ਚੈੱਕ ਕਰੋ, ਇੱਕ ਆਰਟੀਕਲ ਲੈ ਕੇ ਆਇਆ ਜੀ ਆਹ ਵਾਲਾ। ਜਿਵੇਂ ਸਾਡੇ ਸਤਿਕਾਰਯੋਗ ਮਾਵਾਂ ਦੇਖਦੀਆਂ ਨੇ ਵੀਡੀਓ, ਉਹਨਾਂ ਲਈ ਆਰਟੀਕਲ ਬਹੁਤ ਸੋਹਣਾ ਇਹ। ਬਾਕੀ ਕੋਈ ਵੀ ਪਾ ਸਕਦਾ ਜਿਹਦੀ ਚੁਆਇਸ ਹੈਗੀ ਹੈ। ਸੋ ਸਾਰਾ ਹਾਈਲਾਈਟ ਕਰਿਆ ਹੋਇਆ ਪ੍ਰਿੰਟ ਦੇ ਉੱਤੇ ਆਰੀ ਦੇ ਕੰਮ ਦੇ ਨਾਲ। ਸੋ ਪ੍ਰਿੰਟ ਦੇ ਉੱਤੇ ਆਰੀ ਦਾ ਕੰਮ ਕਰਿਆ ਹੋਇਆ, ਲੈਸ ਵਰਕ ਦਾ ਕੰਮ ਹੈ ਬਾਰਡਰ ਤੇ। ਸੋ ਰੇਂਜ ਵੀ ਠੀਕ ਆ, ਆਈਟਮ ਵੀ ਸੋਹਣੀ ਹੈ।
ਸੋ ਆ ਆ ਰਿਹਾ ਇਸ ਦਾ ਦੁਪੱਟਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਤਿੰਨ ਮੀਟਰ ਦੀ ਬਾਟਮ ਆਉਂਦੀ ਹੈ ਇਹਨਾਂ ਦੀ, Ramtax brand ਦੀ ਤਿੰਨ ਮੀਟਰ ਦੀ ਬਾਟਮ ਆਏਗੀ। ਸੋ ਦੁਪੱਟਾ ਫੁੱਲ ਪਿਓਰ ਦਾ ਆਏਗਾ, ਦੁਪੱਟਾ ਪਲੇਨ ਆਏਗਾ, ਦੁਪੱਟਾ ਐਨ ਖੁੱਲਾ ਡੁੱਲਾ ਆਏਗਾ, ਪ੍ਰੋਪਰ ਢਾਈ ਮੀਟਰ ਦਾ ਦੁਪੱਟਾ ਹੈ। ਸੋ ਇਹਦੇ ਸ਼ੇਡ ਲੈ ਕੇ ਆਇਆ ਨਵੇਂ ਨਵੇਂ, ਆ ਚੈੱਕ ਕਰੋ। ਇੱਕ ਸ਼ੇਡ ਆ ਗਿਆ ਆਹ ਵਾਲਾ, ਇੱਕ ਆ ਗਿਆ ਓਨੀਅਨ ਸ਼ੇਡ, ਇੱਕ ਆ ਗਿਆ ਮੌਵ ਕਲਰ, ਇੱਕ ਆ ਗਿਆ ਜੀ ਆਹ ਵਾਲਾ ਗ੍ਰੀਨ ਜਿਹਾ ਸ਼ੇਡ ਹੈ, ਪਿਸਤਾ ਟਾਈਪ ਜਿਹਾ ਕਲਰ, ਨਵਾਂ ਜਿਹਾ ਸ਼ੇਡ ਹੈ। ਸੋ ਚਾਰ ਰੰਗ ਨੇ। ਪ੍ਰਾਈਸ ਇਸ ਦਾ ਆ ਰਿਹਾ ਬਾਈ ਸੌ ਪੰਜਾਹ ਰੁਪਏ। ਸਕਰੀਨਸ਼ਾਟ ਲੈ ਲਿਓ, ਕੋਈ ਵੀ ਕਲਰ ਚਾਹੀਦਾ ਹੈ। ਬਾਈ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਪਿਸਤਾ ਗ੍ਰੀਨ ਆ ਗਿਆ, ਮੌਵ ਸ਼ੇਡ ਆ ਗਿਆ, ਓਨੀਅਨ ਆ ਗਿਆ, ਆ ਨਵਾਂ ਕਾਪਰ ਸ਼ੇਡ ਆ ਗਿਆ, ਮਾਊਸ ਕਲਰ। ਸੋ ਇੱਕ ਇੱਕ ਆਰਟੀਕਲ ਲੈ ਕੇ ਆਇਆ ਜੀ ਬੜਾ ਲਾਜਵਾਬ ਆਹ ਵਾਲਾ। ਇਹਦਾ ਕਲਰ ਚਾਰਟ, ਇਹਦੀ ਡਿਜ਼ਾਈਨਿੰਗ ਬੜੀ ਸੋਹਣੀ ਹੈ। ਆਰਾਮ ਨਾਲ ਰੱਖ ਦੇ ਨੀਚੇ। ਸੋ ਇੱਕ ਆ ਗਿਆ ਜੀ ਆਹ ਵਾਲਾ, ਸੀ ਗ੍ਰੀਨ ਸ਼ੇਡ ਹੈ, ਬੜਾ ਪਿਆਰਾ ਸ਼ੇਡ ਹੈ। ਡਿਜ਼ਾਈਨਿੰਗ ਚੈੱਕ ਕਰੋ, ਪ੍ਰਿੰਟ ਦੇ ਉੱਤੇ ਸਾਰਾ ਹਾਈਲਾਈਟ ਕਰਿਆ ਹੋਇਆ ਜੀ ਆਰੀ ਵਰਕ ਦੇ ਨਾਲ, ਬੀਡਸ ਦੇ ਕੰਮ ਦੇ ਨਾਲ, ਬਾਰਡਰ ਤੇ ਸਾਰਾ ਵਰਕ ਆ ਰਿਹਾ। ਸੋ ਬਿਊਟੀਫੁਲ ਆਰਟੀਕਲ ਹੈ। ਆ ਘੇਰਾ ਆ ਰਿਹਾ, ਨਾਲ ਮੈਚਿੰਗ ਬਾਟਮ ਹੈ ਜੀ। ਪ੍ਰਿੰਟਿੰਗ ਬਹੁਤ ਸੋਹਣੀ ਹੈ, ਜ਼ਬਰਦਸਤ ਪ੍ਰਿੰਟਿੰਗ ਹੈ। ਨਾਲ ਦੁਪੱਟਾ ਆ ਰਿਹਾ ਚਨੂਨ ਦਾ। ਸੋ Ramtax brand ਦਾ ਲੋਗੋ ਦਿਖਾ ਦਿਓ ਜੀ ਇੱਕ ਵਾਰੀ। ਸੋ Ramtax brand premium quality ਆ ਲੋ, ਜਿਹੜਾ ਪਾਏਗਾ ਯਾਦ ਕਰੇਗਾ Amritsariya mal jain ਦੇ ਸਟੋਰ ਨੂੰ, ਗਰੰਟੀ ਹੈ ਇਸ ਗੱਲ ਦੀ। ਸੋ ਆ ਚੈੱਕ ਕਰੋ, ਮੈਨੂੰ ਇੰਨਾ ਪਤਾ ਹੈ ਜਿਹੜੇ ਆਹ ਸੂਟ ਵੇਅਰ ਕਰਨ ਲੱਗ ਗਏ ਨਾ, ਉਹ ਸਾਡੇ ਪੱਕੇ ਕਸਟਮਰ ਬਣ ਜਾਣਾ ਉਹਨਾਂ ਨੇ। ਸੋ ਇਹੋ ਜਿਹੀ ਆਈਟਮ ਹੈ। ਸੋ ਤੁਸੀਂ ਸੂਟ ਪਾਓਗੇ, ਯਾਦ ਕਰੋਗੇ। ਆ ਲਓ, ਸ਼ੇਡ ਚੈੱਕ ਕਰੋ। ਇੱਕ ਆ ਰਿਹਾ ਜੀ ਮੈਂਗੋ ਮਸਟਰਡ ਜਿਹਾ ਕਲਰ, ਬੜਾ ਸੋਹਣਾ ਸ਼ੇਡ ਹੈ, ਯੈਲੋ ਮਸਟਰਡ, ਮਿੱਠਾ ਮਿੱਠਾ ਜਿਹਾ ਰੰਗ ਹੈ। ਸੋ ਇੱਕ ਸ਼ੇਡ ਆ ਰਿਹਾ ਜੀ ਆਹ ਵਾਲਾ, ਇੱਕ ਆ ਰਿਹਾ ਪੀਚ ਕਲਰ। ਆ ਦੇਖੋ, ਆਹ ਕਲਰ ਅੱਜ ਦੇ ਟਾਈਮ ਦੇ ਵਿੱਚ ਹੁਣ ਬਹੁਤ ਘੱਟ ਮਿਲਦਾ, ਗਾਜਰੀ ਪੀਚ। ਇੱਕ ਆਏਗਾ ਜੀ ਗਾਜਰੀ ਪਿੰਕ। ਆ ਦੇਖੋ ਕਲਰ ਦੇਖੋ ਕਿੰਨੇ ਐਕਸੀਲੈਂਟ ਆ, ਚਾਰੇ ਰੰਗ ਬੜੇ ਸੋਹਣੇ ਆ। ਕੋਈ ਵੀ ਕਲਰ ਬਾਏ ਕਰ ਲਓ। ਅੱਛਾ, ਜਿਹੜਾ ਕਲਰ ਚਾਹੀਦਾ ਉਹਦਾ ਸਕਰੀਨਸ਼ਾਟ ਲਿਓ। ਸੋ ਇਸ ਦਾ ਪ੍ਰਾਈਸ ਜਿਹੜਾ ਤੁਹਾਨੂੰ ਪੈਣਾ ਜੀ ਚੌਵੀ ਸੌ ਪੰਜਾਹ ਰੁਪਏ, ਚੌਵੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਚਨੂਨ ਦਾ ਦੁਪੱਟਾ, ਅਗਰ ਆਪਾਂ ਇਦਾਂ ਦੇ ਦੁਪੱਟੇ ਲੈਣ ਚੱਲ ਜਾਈਏ, ਚਨੂਨ ਦੇ ਹਜ਼ਾਰ ਰੁਪਏ ਦਾ ਨਾਰਮਲੀ ਦੁਪੱਟਾ ਜੀ, ਤੁਹਾਨੂੰ ਪਤਾ ਹੈ। ਨੌ ਸੌ ਹਜ਼ਾਰ ਰੁਪਏ ਦਾ ਪਲੇਨ ਕੱਪੜਾ ਦਾ Ramtax ਦਾ ਹੋ ਗਿਆ ਜੀ, ਪਲੇਨ ਪਸ਼ਮੀਨਾ। ਇਹ ਪ੍ਰਿੰਟ ਦੇ ਵਿੱਚ ਵਰਕ ਵਾਲੇ ਪੀਸ ਇਸ ਰੇਂਜ ਦੇ ਵਿੱਚ ਜਲਦੀ ਜਲਦੀ ਤੁਹਾਨੂੰ ਮਾਰਕੀਟ 'ਚ ਮਿਲਣੇ ਨਹੀਂ। ਮਾਰਕੀਟ ਜਾਓਗੇ, ਇਹਦਾ ਮਾਰਕੀਟ ਪ੍ਰਾਈਸ ਤਾਂ ਉਨੱਤੀ ਸੌ ਰੁਪਏ, ਜੈਨੂਇਨ ਗੱਲ ਦੱਸਾਂ। ਚੌਵੀ ਸੌ ਪੰਜਾਹ ਰੁਪਏ ਆਪਾਂ ਤੁਹਾਨੂੰ ਦੇਣਾ। ਸੋ ਕਲਰ ਦੇਖੋ, ਗਾਜਰੀ ਪਿੰਕ, ਇੱਕ ਆ ਰਿਹਾ ਜੀ ਇਸ ਦੇ ਵਿੱਚ ਆਪਣਾ ਪੀਚ ਸ਼ੇਡ, ਇੱਕ ਆ ਰਿਹਾ ਮਸਟਰਡ ਕਲਰ, ਇੱਕ ਆ ਰਿਹਾ ਸੀ ਗ੍ਰੀਨ ਸ਼ੇਡ। ਸੋ ਕੋਈ ਵੀ ਕਲਰ ਬਾਈ ਕਰ ਲਓ, ਸਾਰੇ ਕਲਰ ਸੋਹਣੇ ਆ, ਟੌਪ ਦੇ ਰੰਗ ਆ। ਸੋ ਇੱਕ ਸੈੱਟ ਲੈ ਕੇ ਆਇਆ ਤੁਹਾਡੇ ਵਾਸਤੇ Ramtax brand ਦਾ, ਬੜਾ ਸੋਹਣਾ ਸੈੱਟ ਆਇਆ ਜੀ, ਅਲਟੀਮੇਟ ਸੈੱਟ ਹੈ। ਸੋ ਤੁਸੀਂ ਡਿਜ਼ਾਈਨਿੰਗ ਚੈੱਕ ਕਰਾਉਣਾ ਤੁਹਾਨੂੰ, ਬੜੀ ਪਿਆਰੀ ਡਿਜ਼ਾਈਨਿੰਗ ਹੈ। ਸੋ ਬਿਊਟੀਫੁਲ ਡਿਜ਼ਾਈਨਿੰਗ ਹੈ, ਆ ਚੈੱਕ ਕਰੋ, ਪ੍ਰਿੰਟਿੰਗ ਦੇਖੋ। ਇੱਕ ਕਲਰ ਆਏਗਾ ਜੀ ਪੇਸਟਲ ਕਲਰ ਚਾਰਟ, ਜਿਵੇਂ ਸਾਡੀਆਂ ਮਾਤਾਵਾਂ ਪਾ ਸਕਦੀਆਂ ਨੇ, ਸਤਿਕਾਰਯੋਗ। ਸੋ ਆ ਚੈੱਕ ਕਰੋ ਆਰੀ ਵਰਕ ਦਾ ਕੰਮ। ਸੋ ਆ ਰਿਹਾ ਆਰੀ ਵਰਕ ਦਾ ਕੰਮ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਆਲ ਓਵਰ ਸੂਟ ਹੈ, ਪੰਜ ਮੀਟਰ ਦਾ ਇਕੱਠਾ ਸੂਟ ਆ ਆਲ ਓਵਰ, ਮਤਲਬ ਕਿ ਕੋਈ ਮੈਚਿੰਗ ਸਲਵਾਰ ਨਹੀਂ ਹੈਗੀ। ਇਹਦਾ ਦੁਪੱਟਾ ਵੀ ਬਹੁਤ ਸ਼ਾਨਦਾਰ ਹੈ, ਚਨੂਨ ਦਾ ਦੁਪੱਟਾ ਜੀ। ਚਾਰ ਸ਼ੇਡ ਲੈ ਕੇ ਆਇਆ, ਇਹਦੇ ਵਿੱਚ ਵੀ ਚਾਰੇ ਸ਼ੇਡ ਸੋਹਣੇ ਆ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ ਜੀ। ਸੋ ਐਦਾਂ ਦੇ ਦੁਪੱਟੇ ਦੇ ਪ੍ਰਿੰਟ ਜਲਦੀ ਜਲਦੀ ਨਹੀਂ ਮਿਲਦੇ। ਆ ਚੈੱਕ ਕਰੋ ਕਿੰਨਾ ਸ਼ਾਨਦਾਰ ਪ੍ਰਿੰਟ ਹੈ। ਸੋ ਦੁਪੱਟੇ ਦੀ ਪ੍ਰਿੰਟਿੰਗ ਦਿਖਾਓ, ਵਾਓ ਬਿਊਟੀਫੁਲ। ਸੋ ਸ਼ੇਡ ਚੈੱਕ ਕਰੋ ਜੀ ਹੁਣ। ਇੱਕ ਆ ਰਿਹਾ ਜੀ ਓਨੀਅਨ ਸ਼ੇਡ, ਨਵਾਂ ਜਿਹਾ ਸ਼ੇਡ। ਇੱਕ ਆ ਰਿਹਾ ਸਕਾਈ ਬਲੂ ਸ਼ੇਡ, ਆ ਲਓ। ਇੱਕ ਆ ਰਿਹਾ ਜੀ ਆਹ ਵਾਲਾ ਪਿਸਤਾ ਗ੍ਰੀਨ ਸ਼ੇਡ।
ਸੋ ਆ ਵੀ ਨਵਾਂ ਜਿਹਾ ਸ਼ੇਡ ਹੈ। ਸੋ ਕੋਈ ਵੀ ਕਲਰ, ਪਿਸਤਾ ਗ੍ਰੀਨ ਨੀਚੇ ਆ ਗਿਆ, ਇਹ ਨਵਾਂ ਜਿਹਾ ਮਾਊਸ ਗ੍ਰੇ ਜਿਹਾ ਕਲਰ ਹੈ। ਇਹ ਗ੍ਰੇ ਸ਼ੇਡ ਆ ਗਿਆ, ਓਨੀਅਨ ਆ ਗਿਆ, ਸਕਾਈ ਬਲੂ ਆ ਗਿਆ, ਨੀਚੇ ਪਿਸਤਾ ਗ੍ਰੀਨ ਆ ਗਿਆ। ਸੋ ਚਾਰ ਰੰਗ ਨੇ। ਪ੍ਰਾਈਸ ਇਸ ਦਾ ਆ ਰਿਹਾ ਜੀ ਚੌਵੀ ਸੌ ਪੰਜਾਹ ਰੁਪਏ ਜੀ। ਸਕਰੀਨਸ਼ਾਟ ਲੈ ਲਿਓ, ਕੋਈ ਵੀ ਕਲਰ ਚਾਹੀਦਾ, ਚੌਵੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸੋ ਸਕਰੀਨਸ਼ਾਟ ਲੈ ਲਿਓ, ਸਭ ਨੂੰ ਬੇਨਤੀ ਹੈ। ਸੋ ਕਲਰ ਸਾਰੇ ਸੋਹਣੇ ਨੇ, ਕੋਈ ਵੀ ਕਲਰ ਬਾਈ ਕਰ ਲਓ। ਲੋ ਜੀ, ਰਾਮਟੈਕਸ ਦੀਆਂ ਸਾਰੀਆਂ ਆਈਟਮਾਂ ਤੁਹਾਨੂੰ ਦਿਖਾਤੀਆਂ ਮੈਂਨੇ, ਇੱਕ ਸੈੱਟ ਰਹਿ ਗਿਆ ਲਾਸਟ ਆ ਵਾਲਾ। ਆ ਸੈੱਟ ਦੇਖ ਲਓ, ਆ ਵੀ ਸੈੱਟ ਬਹੁਤ ਸੋਹਣਾ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਇਹ ਵੀ ਮਤਲਬ ਕਿ ਆਂਟੀਆਂ ਦਾ ਮਤਲਬ ਸੈੱਟ ਹੈ, ਮਤਲਬ ਸੂਟ ਬਹੁਤ ਸੋਹਣਾ ਇਹ ਆਲ ਓਵਰ ਸੂਟ ਹੈ, ਪਿਓਰ ਪਸ਼ਮੀਨੇ ਦਾ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ, ਘੇਰੇ ਤੇ ਕੰਮ ਕਰਾਇਆ ਹੋਇਆ ਇਸਦਾ, ਘੇਰੇ ਤੇ ਸਾਰਾ ਥ੍ਰੈਡ ਦਾ ਕੰਮ ਹੈ। ਆ ਦਿਖਾਓ ਭਾਜੀ ਪ੍ਰੋਪਰ, ਥੋੜਾ ਜਿਹਾ ਥੋੜਾ ਕਰਕੇ ਦਿਖਾਓ ਐਨ ਜ਼ੂਮ ਇਹਨੂੰ। ਵਧੀਆ ਕੁਆਲਿਟੀ, ਪ੍ਰੀਮੀਅਮ, ਇਹਦੀ ਫਿਨਿਸ਼ਿੰਗ ਬੋਲਦੀ ਆ ਮੂੰਹੋਂ ਕਿ ਹਾਂ ਚੀਜ਼ ਹੈਗੀ ਆ। ਆ ਲਓ, ਆ ਦੁਪੱਟਾ, ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦਾ, ਚਨੂਨ ਦਾ ਦੁਪੱਟਾ, ਲਾਜਵਾਬ ਦੁਪੱਟਾ। ਸੋ ਦੁਪੱਟੇ ਤੇ ਪੱਟੀ ਲੱਗੀ ਹੋਈ ਹੈ ਫੋਰ ਸਾਈਡ। ਇਹਦੇ ਸ਼ੇਡ ਆਏ ਆ ਚਾਰ। ਇੱਕ ਰੋਮੀ ਪਿੱਛੇ ਪਿਆ ਤੇਰੀ ਕੈਟਲੌਗ ਪਈ ਆ, ਉਹ ਵੀ ਦਿਖਾ ਦਾਂਗੇ। ਇੱਕ ਆਈ ਹੈ, ਇੱਕ ਪਹਿਲਾਂ ਸ਼ੇਡ ਦਿਖਾ ਦੇ ਦੇ। ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਆਹ ਵਾਲਾ ਕੈਮਲ ਸ਼ੇਡ ਆ ਰਿਹਾ, ਨਵਾਂ ਜਿਹਾ ਮਿੱਠਾ ਮਿੱਠਾ ਜਿਹਾ ਰੰਗ ਹੈ। ਇੱਕ ਸ਼ੇਡ ਆ ਰਿਹਾ ਪਿਸਤਾ ਗ੍ਰੀਨ, ਨੀਚੇ ਸੀ ਗ੍ਰੀਨ ਆ ਗਿਆ ਜੀ। ਕੋਈ ਵੀ ਕਲਰ ਬਾਏ ਕਰ ਲਿਓ। ਆ ਗਿਆ ਪਿਸਤਾ ਗ੍ਰੀਨ, ਇੱਕ ਆ ਗਿਆ ਜੀ ਓਨੀਅਨ ਪਿੰਕ। ਕੁਝ ਕੁ ਮੇਰੀਆਂ ਭੈਣਾਂ ਬਾਹਰ ਬੈਠੀਆਂ ਨੇ, ਉਹਨਾਂ ਨੇ ਮਦਰ ਵਾਸਤੇ ਸੂਟ ਲੈਣੇ ਸੀਗੇ ਕਿ ਕਾਫੀ ਮੈਸੇਜ ਆਏ ਕਿ ਭਾਜੀ ਸਾਨੂੰ ਮੰਮੀ ਵਾਸਤੇ ਵੂਲਨ ਦੇ ਸੂਟ ਚਾਹੀਦੇ ਆ। ਸੋ ਲੋ ਜੀ, ਹੁਣ ਬਾਏ ਕਰ ਲਿਓ, ਸੋ ਦੇਰੀ ਨਾ ਕਰਿਓ। ਸੋ ਬਾਅਦ ਚ ਨਾ ਆਖਿਓ ਭਾਜੀ ਸਾਨੂੰ ਸਾਡੇ ਤੋਂ ਪਹਿਲਾਂ ਹੀ ਸੋਲਡ ਆਊਟ ਕਰਤਾ। ਸੋ ਬੜੇ ਪਿਆਰੇ ਸੂਟ ਨੇ। ਸੋ ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ ਇੱਕੀ ਸੌ ਪੰਜਾਹ ਰੁਪਏ, ਇੱਕੀ ਸੌ ਪੰਜਾਹ, ਇੱਕੀ ਸੌ ਪੰਜਾਹ ਇਸ ਦਾ ਪ੍ਰਾਈਸ ਹੈ। ਕੋਈ ਵੀ ਕਲਰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਲਿਓ, ਸੋ ਬੁਕਿੰਗ ਕਰਾ ਲਿਓ। ਸੋ ਇੱਕ ਲਾਸਟ ਦੇ ਵਿੱਚ ਤੁਹਾਨੂੰ ਕੈਟਲੌਗ ਦਿਖਾਉਣ ਲੱਗਿਆ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਸੋ ਇਹ ਕੈਸ਼ਮੀਰ, ਹਾਂ ਆਇਆ ਦੇ ਦੇ ਮੈਨੂੰ ਇੱਕ। ਲੋ ਜੀ, ਇੱਕ ਜਿਵੇਂ ਆਪਣੇ ਬਜ਼ੁਰਗ ਹੁੰਦੇ ਆ, ਜਿਵੇਂ ਕੋਈ ਪੈਂਹਠ ਸੱਤਰ ਸਾਲ ਦੀ ਏਜ ਹੁੰਦੀ ਹੈ ਜਾਂ ਪਚੱਤਰ ਸਾਲ ਦੀ ਏਜ ਹੁੰਦੀ ਹੈ ਜਾਂ ਅੱਸੀ ਸਾਲ ਦੀ ਏਜ ਹੁੰਦੀ ਹੈ, ਉਹਨਾਂ ਵਾਸਤੇ ਵੂਲਨ ਦਾ ਆ ਸੈੱਟ ਬਹੁਤ ਸ਼ਾਨਦਾਰ ਹੈ, ਕਿਉਂਕਿ ਕਾਫੀ ਕਸਟਮਰ ਦੇ ਮੈਸੇਜ ਆਉਂਦੇ ਕਿ ਸਾਡੀ ਹੁਣ ਕਾ- ਕਾਫੀ ਭੈਣਾਂ ਜਿਹੜੀਆਂ ਬਾਹਰ ਗਈਆਂ, ਉਹ ਕਹਿੰਦੀਆਂ ਭਾਜੀ ਅਸੀਂ ਗ੍ਰੈਂਡ ਮਦਰ ਵਾਸਤੇ ਵੀ ਲੈਣਾ, ਦਾਦੀ ਵਾਸਤੇ ਵੀ ਸੂਟ ਲੈਣਾ ਇਹੋ ਜਿਹਾ ਵੀ ਬਰੀਕ ਬੂਟੀ ਦਾ ਪ੍ਰਿੰਟ ਹੋਵੇ, ਲਾਈਟ ਸ਼ੇਡ ਹੋਵੇ ਔਰ ਸਰਦੀਆਂ ਵਾਲਾ ਹੋਵੇ, ਜਿਹੜਾ ਉਹਨਾਂ ਨੂੰ ਕੰਫਰਟੇਬਲ ਵੀ ਰਵੇ ਔਰ ਸਰਦੀ ਵੀ ਨਾ ਲੱਗੇ। ਸੋ ਸਭ ਤੋਂ ਬੈਸਟ ਆਈਟਮ ਹੈ ਜੀ Ramtax brand. ਸਭ ਤੋਂ ਵੱਡੀ ਗੱਲ, ਬੂਰ ਨਹੀਂ ਆਉਂਦਾ, ਪਸ਼ਮੀਨੇ ਦੀ ਆਈਟਮ ਹੈ। ਨਾਲ ਇਸ ਦਾ ਦੁਪੱਟਾ ਆ ਰਿਹਾ ਫੁੱਲ ਪਿਓਰ ਦਾ, ਫੁੱਲ ਪਿਓਰ ਦੇ ਦੁਪੱਟੇ ਤੇ ਲੱਗੀ ਹੋਈ ਹੈ ਫੋਰ ਸਾਈਡ ਪੱਟੀ ਪ੍ਰਿੰਟ। ਆ ਦੇ ਦੇ ਪੀਸ, ਦਿਖਾ ਦੇ, ਦਿਖਾ ਦੇ। ਆ ਲਓ। ਸੋ ਇੱਕ ਇਸ ਦੇ ਵਿੱਚ ਕਲਰ ਦਿਖਾਇਓ। ਸੇਮ ਹੀ ਹੈ, ਸੇਮ ਹੀ ਸ਼ੇਡ। ਅੱਛਾ, ਆ ਦੇਖੋ ਹੁਣ ਜਿਵੇਂ ਇਹ ਗ੍ਰੇ ਕਲਰ ਆ ਗਿਆ, ਇਸ ਤੇ ਗ੍ਰੀਨ ਸ਼ੇਡ ਆ ਗਿਆ, ਬੂਟੀਆਂ ਦਾ ਫਰਕ ਹੈ। ਆ ਲਓ, ਆ ਪਰਪਲ ਬੂਟੀ ਆ ਗਈ, ਹਲਕੀ ਹਲਕੀ ਲਵੈਂਡਰ ਬੂਟੀ, ਆ ਸਕਾਈ ਬਲੂ ਬੂਟੀ ਆ ਗਈ। ਸੋ ਕਲਰ ਬਹੁਤ ਸੋਹਣੇ ਆ, ਸਪੈਸ਼ਲ ਬਜ਼ੁਰਗਾਂ ਲਈ, ਸਪੈਸ਼ਲ ਬਜ਼ੁਰਗਾਂ ਲਈ ਆਰਟੀਕਲ ਹੈ। ਰੇਂਜ ਦੇ ਹਿਸਾਬ ਨਾਲ ਸੂਟ ਬਹੁਤ ਸੋਹਣਾ ਹੈ। ਇਸ ਦਾ ਪ੍ਰਾਈਸ ਜਿਹੜਾ ਤੁਹਾਨੂੰ ਪੈਣਾ ਜੀ ਉੱਨੀ ਸੌ ਰੁਪਏ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਿਓ ਜੇ ਕੋਈ ਵੀ ਚਾਹੀਦਾ ਹੈ। ਅਗਰ ਤੁਹਾਡੇ ਘਰ 'ਚ ਕੋਈ ਬਜ਼ੁਰਗ ਹੈਗਾ, ਤੁਸੀਂ ਉਹਨਾਂ ਵਾਸਤੇ ਲੈਣਾ ਚਾਹੁੰਦੇ ਹੋ ਤਾਂ ਬਹੁਤ ਸੋਹਣੀ ਆਈਟਮ ਹੈ। ਸੋ ਉੱਨੀ ਸੌ ਰੁਪਏ ਦਾ ਪ੍ਰਾਈਸ ਰਹੇਗਾ, ਨਾਲ ਫੁੱਲ ਪਿਓਰ ਦਾ ਦੁਪੱਟਾ ਹੈ, ਚਾਰ ਰੰਗ ਨੇ। ਸੋ ਇੱਕ ਇੱਕ ਪੀਸ ਤੁਹਾਨੂੰ ਮੈਂ ਨਾ ਸਟਾਰਟਿੰਗ 'ਚ ਦਿਖਾਇਆ ਸੀ ਕੈਟਲੌਗ ਦਾ, ਉਹਦੇ ਵਿੱਚ ਮਹਿਰੂਨ ਕਲਰ ਦਿਖਾਇਆ ਸੀ, ਉਸ 'ਚ ਇੱਕ ਵਾਈਨ ਸ਼ੇਡ ਵੀ ਹੈਗਾ, ਡਿਜ਼ਾਈਨ ਚੇਂਜ ਹੈ ਥੋੜਾ ਜਿਹਾ। ਸੋ ਆਹ ਪੀਸ ਬਹੁਤ ਸੋਹਣਾ ਹੈ, ਆਹ ਦੇਖ ਲਓ ਪੀਸ, ਨਿਗਾਹ ਕਰ ਲਓ। ਇਹ ਨੀਚੋਂ ਆਇਆ, ਹੁਣ ਮੁੰਡਾ ਫੜਾ ਕੇ ਗਿਆ ਮੈਨੂੰ, ਕਹਿੰਦਾ ਭਾਜੀ ਆਹ ਨਹੀਂ ਦਿਖਾਇਆ ਵਿੱਚ ਵੀਡੀਓ 'ਚ, ਇਹ ਰਹਿ ਗਿਆ ਸੀ ਨੀਚੇ। ਸੋ ਆ ਲਓ ਜੀ, ਆਹ ਪੀਸ ਚੈੱਕ ਕਰ ਲਿਓ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਹ ਉਹਦੇ ਨਾਲ ਦਾ ਹੀ ਪੀਸ ਹੈ, ਇਹਦੀ ਪ੍ਰਿੰਟਿੰਗ ਡਿਫਰੈਂਟ ਹੈ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਸੋ ਪਲੇਨ ਪਸ਼ਮੀਨੇ ਦਾ ਹੀ ਦੁਪੱਟਾ ਆ ਰਿਹਾ, ਵੂਲ ਟਾਈਪ ਜਿਹੜਾ ਦਿਖਾਇਆ ਸੀਗਾ। ਸੋ ਪ੍ਰਾਈਸ ਇਸ ਦਾ ਆ ਰਿਹਾ ਤੇਈ ਸੌ ਪੰਜਾਹ ਰੁਪਏ। Matching suit, matching plain bottom ਹੈ। ਤੇਈ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਹੈ। ਸਕਰੀਨਸ਼ਾਟ ਲੈ ਲਓ। ਸੋ ਇੱਕ ਕੈਟਲੌਗ ਤੁਹਾਨੂੰ ਦਿਖਾਉਣ ਲੱਗਿਆ ਜੀ Ramtax brand ਦੀ। ਸੋ ਇੱਕ Ramtax brand ਦੀ ਕੈਟਲੌਗ ਦਿਖਾਉਣ ਲੱਗਿਆ, ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੈ ਇਹ। ਸੋ ਆਈਟਮ ਬਹੁਤ ਸੋਹਣੀ ਹੈ। ਸੋ ਆ ਆ ਰਿਹਾ ਜੀ ਰਸ਼ ਸ਼ੇਡ ਜਿਹੜਾ ਮੈਂ ਓਪਨ ਕਰ ਰਿਹਾ। ਸੋ ਇਹ ਪਸ਼ਮੀਨੇ ਕੈਸ਼ਮੀਰ ਲੋਨ ਦੀ ਆਈਟਮ ਹੈ, ਨਾਲ ਦੁਪੱਟਾ ਚਨੂਨ ਦਾ ਇਸਦਾ। ਦੇਖੋ, ਇਹਦੀ ਰੇਂਜ ਥੋੜੀ ਘੱਟ ਆ, ਪਰ ਕੁਆਲਿਟੀ ਥੋੜੀ ਉਹਦੇ ਨਾਲੋਂ ਹੈ ਤਾਂ Ramtax brand ਹੈ, ਪਰ ਇਹਨਾਂ ਨਾਲੋਂ ਥੋੜੀ ਕੁਆਲਿਟੀ ਘੱਟ ਆਊਗੀ, ਕਿਉਂਕਿ ਹੈ ਇਹ ਵੀ ਅੱਛੀ ਕੁਆਲਿਟੀ, ਇਹੋ ਜਿਹੀ ਗੱਲ ਨਹੀਂ ਹੈਗੀ। ਚਲੋ ਮੈਂ ਵੀਡੀਓ 'ਚ ਜੋ ਸੱਚਾਈ ਆ ਉਹੀ ਦੱਸੂਗਾ, ਸਭ ਮੇਰਾ ਉਹ ਕੰਮ ਨਹੀਂ ਹੈਗਾ ਕਿਸੇ ਨੂੰ ਗੁੰਮਰਾਹ ਕਰਨਾ। ਆ ਲਓ ਪਰਪਲ ਕਲਰ, ਕੁਆਲਿਟੀ ਇਹ ਵੀ ਅੱਛੀ ਹੈ। ਆ ਲਓ, ਇੱਕ ਆ ਆਏਗਾ ਡਿਜ਼ਾਈਨ, ਇਹਦੇ ਵਿੱਚ ਦੋ ਆ ਗਏ ਨੀਚੇ ਵਾਲੇ, ਇੱਕ ਡਿਜ਼ਾਈਨ ਆ ਆਏਗਾ ਜੀ। ਇਹ ਆਏਗਾ ਮਜ਼ੰਟਾ ਰਾਣੀ ਜਿਹਾ ਸ਼ੇਡ ਹੈ, ਗਾਜਰੀ ਜਿਹਾ ਸ਼ੇਡ, ਦੁਪੱਟਾ ਚਨੂਨ ਦਾ ਹੀ ਹੈ ਇਹਦੇ ਨਾਲ ਵੀ। ਸੋ ਇਸ ਦਾ ਪ੍ਰਾਈਸ ਵੀ ਠੀਕ ਹੈ, ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਰਟੀਕਲ ਨੇ। ਆ ਚੈੱਕ ਕਰੋ ਦੁਪੱਟਾ, ਸੋ ਬਿਊਟੀਫੁਲ ਦੁਪੱਟਾ। ਸੋ ਇੱਕ ਸ਼ੇਡ ਆ ਰਿਹਾ ਜਿਸ ਦੇ ਵਿੱਚ ਨਿਓਨ ਸ਼ੇਡ, ਕਲਰ ਚੈੱਕ ਕਰੋ। ਇੱਕ ਆ ਰਿਹਾ ਬਲੈਕ ਸ਼ੇਡ। ਸੋ ਹੁਣ ਕੋਈ ਵੀ ਕਲਰ ਬਾਏ ਕਰ ਲਿਓ ਜੀ, ਕਲਰ ਸਾਰੇ ਸੋਹਣੇ ਆ। ਇੱਕ ਬਲੈਕ ਆ ਗਿਆ, ਕਲਰ ਸਾਰੇ ਪਿਆਰੇ ਆ। ਇੱਕ ਆ ਗਿਆ ਜੀ ਮਸਟਰਡ ਨਿਓਨ ਕਲਰ। ਸੋ ਇਸ ਦਾ ਜਿਹੜਾ ਪ੍ਰਾਈਸ ਰਹੇਗਾ ਜੀ ਦੋ ਹਜ਼ਾਰ ਪੰਜਾਹ ਰੁਪਏ। ਹਲਕਾ ਹਲਕਾ ਵਰਕ ਵੀ ਕਰਿਆ ਉੱਪਰ, ਨਿਗਾਹ ਕਰਾ ਦਿਓ। ਸੋ ਦੋ ਹਜ਼ਾਰ ਪੰਜਾਹ ਰੁਪਏ, ਕੋਈ ਵੀ ਕਲਰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਲਿਓ। ਸੋ ਬੜੀ ਪਿਆਰੀ ਆਈਟਮ ਹੈ, ਇਹਦਾ ਵੀ ਦੁਪੱਟਾ ਆਪਾਂ ਓਪਨ ਕਰ ਦਿੰਦੇ ਆ। ਆ ਸੋ ਮਾਡਲ ਦੇ ਪੀਸ ਪਾਇਆ ਦਿਖਾਓ ਭਾਜੀ ਇੱਕ ਵਾਰੀ। ਸੋ ਬੜਾ ਪਿਆਰਾ ਪੀਸ ਹੈ। ਸੋ ਦੋ ਹਜ਼ਾਰ ਪੰਜਾਹ ਰੁਪਏ ਇਸ ਕੈਟਲੌਗ ਦਾ ਪ੍ਰਾਈਸ ਹੈ। ਇਹਦੇ ਵਿੱਚ ਆਹ ਪੀਸ ਅਵੇਲੇਬਲ ਆ ਜਿਹੜੇ ਜਿਹੜੇ ਤੁਹਾਡੇ ਅੱਗੇ ਖੋਲ੍ਹਿਆ ਮੈਂ। ਸੋ ਕੋਈ ਵੀ ਕਲਰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਲਿਓ। ਹੁਣ ਸਭ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰੇ Ramtax brand ਦੇ ਸੂਟ ਲੈ ਕੇ ਆਇਆ, ਕੁਆਂਟੀਟੀ ਦੇਖੋ ਕਿੰਨੀ ਲੈ ਕੇ ਆਇਆ, ਮਾਲ ਦੇਖੋ ਕਿਵੇਂ ਖੋਲ੍ਹਿਆ ਤੁਹਾਡੇ ਅੱਗੇ। ਸੋ ਬੜੇ ਪਿਆਰੇ ਪਿਆਰੇ ਸੂਟ ਨੇ, ਹੁਣ ਫਟਾਫਟ ਬੁਕਿੰਗ ਕਰਾ ਲਓ, ਬਾਅਦ ਚ ਨਾ ਆਖਿਓ ਭਾਜੀ ਸਾਡੇ ਤੋਂ ਪਹਿਲਾਂ ਸੋਲਡ ਆਊਟ ਤੁਸੀਂ ਕਰਤਾ, ਹਜੇ ਤਾਂ ਅਸੀਂ ਵੀਡੀਓ ਹੁਣ ਦੇਖੀ ਹੈ। ਸੋ ਆਪਣੀ ਵੀਡੀਓ ਦੇ ਵਿੱਚ ਬੁਕਿੰਗ ਕਰਾ ਲਓ। ਕੋਈ ਵੀ ਚਾਹੀਦਾ ਉਹਦਾ ਸਕਰੀਨਸ਼ਾਟ ਲਵੋ, ਡਿਸਕ੍ਰਿਪਸ਼ਨ 'ਚ ਨੰਬਰ ਪਾਏ ਹੋਏ ਆ ਸਾਡੇ, ਦੋ ਹੀ ਨੰਬਰ ਆ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ, ਜ਼ੀਰੋ ਜ਼ੀਰੋ ਚੁਰਾਸੀ, ਦੋਨੋਂ ਨੰਬਰ ਕੈਪਸ਼ਨ ਡਿਸਕ੍ਰਿਪਸ਼ਨ 'ਚ ਪਾਏ ਹੋਏ ਆ। ਬਾਕੀ ਅਗਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, ਵਿਜ਼ਿਟ ਲਈ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਸੋ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ। Thank you so much.